ਲੈਂਡ ਪੂਲਿੰਗ ਦਾ ਉੱਥੇ ਸਿਸਟਮ ਚੱਲ ਰਿਹਾ ਹੈਗਾ ਤੇ ਜੋ ਉਹਦੇ ਨਫੇ ਨੁਕਸਾਨ ਤੁਹਾਨੂੰ ਲੱਗੇ, ਜਿਸ ਤਰੀਕੇ ਨਾਲ ਹਾਈ ਕੋਰਟ ਨੇ ਉਹਦੇ ਉੱਤੇ ਰੋਕ ਲਾਈ ਆ, ਮੈਂ ਚਾਹੂੰਗਾ ਥੋੜਾ ਜਿਹਾ ਉਸ ਚੀਜ਼ ਬਾਰੇ ਸਾਨੂੰ ਜ਼ਰੂਰ ਆਗਾਹ ਕਰੋ ਵੀ ਉਹ ਚੀਜ਼ ਕੀ ਹੈ।
ਇਹ ਚਾਹੁੰਦੇ ਆ ਕਿ ਉਹਨਾਂ ਤੋਂ ਇਹ ਸਾਰਾ ਕੁਝ ਖੋਹਿਆ ਜਾਵੇ। ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਅਧੀਨ ਇਹ ਕੁਝ ਹੋ ਰਿਹਾ ਹੈ ਕਿ ਜੇ ਉਹ 30,000 ਏਕੜ ਜ਼ਮੀਨ ਇਹ ਵੇਚਦੇ ਹੈ ਤਾਂ ਉਹਦੇ ਵਿੱਚੋਂ ਇਹਨਾਂ ਨੂੰ ਘੱਟ ਤੋਂ ਘੱਟ 4 ਲੱਖ ਕਰੋੜ ਰੁਪਈਆ ਬਚੂਗਾ। ਇਹ ਲੁੱਟਣ ਦਾ ਹੈ, ਹੋਰ ਕੋਈ ਨਹੀਂ ਥਾਂ ਮਿਲਿਆ ਤਾਂ ਹੁਣ ਜ਼ਮੀਨ ਨੂੰ ਹਥਿਆ ਲਓ ਸਾਰੀ ਨੂੰ, ਹਥਿਆ ਕੇ ਜ਼ਮੀਨ ਨੂੰ ਤੇ ਪੈਸਾ ਇਕੱਠਾ ਕਰ ਲਓ। ਇਹਦੇ ਨਾਲ ਤਾਂ ਬਰਬਾਦੀ ਹੋ ਜੂਗੀ, ਪੰਜਾਬ ਖਤਮ ਹੋ ਜੂਗਾ, ਬਹੁਤ ਬੁਰਾ ਹਾਲ ਹੋ ਜੂਗਾ ਪੰਜਾਬ ਦਾ ਜਿਸ ਤਰੀਕੇ ਨਾਲ ਇਹ ਲੱਗੇ ਹੋਏ ਆ ਇਹ ਲੋਕ। ਜਦੋਂ ਵੋਟ ਬਣ ਜਾਂਦੀ ਕਿਸੇ ਦੀ, ਆਧਾਰ ਕਾਰਡ ਬਣ ਜਾਂਦਾ, ਇੱਥੋਂ ਦਾ ਰੈਜ਼ੀਡੈਂਸ਼ੀਅਲ ਹੋ ਜਾਂਦਾ, ਤਾਂ ਫਿਰ ਉਹਦਾ ਅਧਿਕਾਰ ਦੇ ਕੋਲ ਹੈਗਾ ਤੇ ਉਹ ਇੱਥੇ ਕੁਛ ਵੀ ਖਰੀਦ ਸਕਦਾ। ਇਹ ਜਿਹੜਾ ਬਹੁਤ ਵੱਡਾ ਫੈਕਟਰ ਹੈ ਜਿਹੜਾ ਇਹ ਪੰਜਾਬ ਨੂੰ ਬਰਬਾਦ ਕਰ ਰਿਹਾ। ਐਜੂਕੇਸ਼ਨ ਪਾਲਿਸੀ ਇਸ ਤਰੀਕੇ ਨਾਲ ਉੱਪਰ ਬੈਠ ਕੇ ਬਣਾ ਦਿੰਦੇ ਆ, ਲੇਕਿਨ ਥੱਲੇ ਲੈਵਲ ਤੇ ਐਜੂਕੇਸ਼ਨ ਪਾਲਿਸੀ ਜਿਹੜੀ ਉਹ ਲਾਗੂ ਨਹੀਂ ਹੁੰਦੀ। ਉਹ ਉੱਥੇ 8ਵੀਂ ਤੱਕ ਕਿਸੇ ਨੂੰ ਫੇਲ ਹੀ ਨਹੀਂ ਕਰਨਾ, ਕੋਈ ਬੰਦਾ ਫੇਲ ਨਹੀਂ ਹੋ ਰਿਹਾ 8ਵੀਂ ਤੱਕ। ਕਿੱਡਾ ਵੱਡਾ ਫਰਾਡ ਹੋ ਰਿਹਾ ਹੈ ਇਸ ਗੱਲ ਦਾ। ਪੁਲਿਸ ਵਾਲੇ ਜੇ ਸਿੰਸੀਅਰ ਹੋਣ ਤਾਂ ਨਸ਼ਾ ਵਿਕ ਹੀ ਨਹੀਂ ਸਕਦਾ। ਜੇ ਨਸ਼ਾ ਵਿਕੂ ਨਾ ਤਾਂ ਫਿਰ ਖਾਊ ਕੌਣ? ਆਪੇ ਹਟ ਜੂਗਾ। ਹਾਂਜੀ।
ਮੈਂ ਕਿਹਾ ਜਿਹੜੀ ਗੁੰਡਾਗਰਦੀ ਆ ਪੰਜਾਬ ਦੇ ਵਿੱਚ, ਉਹ ਵੀ ਇਸ ਟਾਈਮ ਫਿਰੌਤੀਆਂ ਮੰਗਣੀਆਂ ਤੇ ਜਾਂ ਇਦਾਂ ਦੇ ਡਰੱਗ ਦੇ ਧੰਦਿਆਂ ਦੇ ਵਿੱਚ ਇਨਵੋਲਵ ਹੋਣਾ।
ਮੁਹੱਲਾ ਕਲੀਨਿਕ ਦਾ ਕੋਈ ਬਦਲਾਅ ਨਹੀਂ, ਕੁਛ ਨਹੀਂ ਹੋ ਰਿਹਾ ਹੈਗਾ, ਫਰਜ਼ੀ ਸਾਰਾ ਕੁਝ ਹੋ ਰਿਹਾ। ਫਰਜ਼ੀ ਉੱਥੇ ਐਂਟਰੀਆਂ ਹੋ ਰਹੀਆਂ ਵੀ ਅੱਜ, ਕਿਉਂਕਿ ਡਾਕਟਰ ਨੂੰ ਉਹ ਪੈਸੇ 50 ਰੁਪਈਏ ਦੇ ਹਿਸਾਬ ਨਾਲ ਦੇ ਰਹੇ ਹੈ। 16 ਲੱਖ ਕਰੋੜ ਰੁਪਈਆ ਬਣਦਾ ਸਾਡਾ, 16 ਲੱਖ ਕਰੋੜ ਰਾਜਸਥਾਨ ਵੱਲ। ਉਹਨਾਂ ਨੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਇਹ ਹੁਕਮ ਦਿੱਤਾ ਸੀਗਾ, akalidal ਬਾਦਲ ਨੇ ਉਹ ਜਥੇਦਾਰ ਹੀ ਬਦਲਤਾ ਐਸਜੀਪੀਸੀ ਨੇ। akalidal ਤਾਂ ਇੱਕ ਬਿਜ਼ਨਸ ਸਿਸਟਮ ਬਣਾਇਆ ਹੋਇਆ ਹੈ।
Globalpunjabtv ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ। ਮੈਂ ਤੁਹਾਡਾ ਹੋਸਟ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਦੋਸਤੋ, ਅਕਸਰ ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਪ੍ਰਦੀਪ ਗਿੱਲ ਜੀ ਹੁੰਦੇ ਨੇ। ਕਿਸੇ ਕਾਰਨ ਕਰਕੇ ਉਹ ਕਿਤੇ ਗਏ ਹੋਏ ਆ, ਪਿਛਲਾ ਪ੍ਰੋਗਰਾਮ ਵੀ ਅਸੀਂ ਮਿਸ ਕਰ ਗਏ। ਤੇ ਅੱਜ ਦੇ ਸਾਡੇ ਗੈਸਟ ਹੋਣਗੇ ਬਹੁਤ ਹੀ ਖਾਸ ਪੰਜਾਬ ਤੋਂ, ਜਿਹੜੇ ਅਮਰੀਕਾ ਘੁੰਮਣ ਵਾਸਤੇ ਇੱਥੇ ਆਪਣੇ ਬੇਟੇ ਤੇ ਨੂੰਹ ਕੋਲੇ ਆਏ ਹੋਏ ਨੇ, ਸਰਦਾਰ ਬਾਬੂ ਸਿੰਘ ਬਰਾੜ। ਸਰਦਾਰ ਬਾਬੂ ਸਿੰਘ ਬਰਾੜ ਜਿਹੜੇ ਕਿ ਉੱਥੇ ਬਾਗਬਾਨੀ ਦੇ ਨਾਲ ਜਿਵੇਂ ਕਹਿੰਦਾ ਬਹੁਤ ਸਾਰਾ ਵਾਹ ਵਾਸਤਾ ਰੱਖਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਤਕਰੀਬਨ 5 ਦੇ ਕਰੀਬ ਨਾਵਲ ਲਿਖੇ ਨੇ, ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਤੇ ਇੱਕ ਤਰ੍ਹਾਂ ਦੇ ਨਾਲ ਉਹ ਐਜੂਕੇਟਰ ਵੀ ਨੇ ਤੇ ਨਾਲ ਦੀ ਨਾਲ ਜਿਵੇਂ ਕਹਿ ਲਓ ਵੀ ਲੇਖਕ ਤੇ ਪੰਜਾਬ ਦੇ ਭਲੇ ਵਾਸਤੇ ਸੋਚਣ ਵਾਸਤੇ ਹਰ ਟਾਈਮ ਉਹ ਤਤਪਰ ਰਹਿੰਦੇ ਨੇ। ਆਓ ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਸਰਦਾਰ ਬਾਬੂ ਸਿੰਘ ਬਰਾੜ ਜੀ।
ਬਹੁਤ ਬਹੁਤ ਧੰਨਵਾਦ ਜੀ ਨੀਟਾ ਜੀ, ਔਰ ਸਾਰੇ ਹੀ ਦਰਸ਼ਕਾਂ ਨੂੰ ਜੋ ਵੇਖ ਰਹੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਭ ਦਾ।
ਬਰਾੜ ਸਾਹਿਬ, ਤੁਹਾਡਾ ਪੰਜਾਬ ਦੀ ਸਿਆਸਤ ਦੇ ਨਾਲ, ਪੰਜਾਬ ਦੀ ਖੇਤੀ ਦੇ ਨਾਲ ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਪੰਜਾਬ ਦੇ ਸਾਹਿਤਕਾਰਾਂ ਦੇ ਨਾਲ ਬਹੁਤ ਸਾਰਾ ਵਾਹ ਵਾਸਤਾ ਰਹਿੰਦਾ ਹੈਗਾ, ਤੇ ਤੁਸੀਂ ਜਿਵੇਂ ਕਹਿੰਦੇ ਵੀ ਖੁਦ ਆਪ ਇੱਕ ਵੱਡੇ ਕਿਸਾਨ ਹੋ ਤੇ ਵੱਡੀ ਪੱਧਰ ਦੇ ਉੱਤੇ ਬਾਗਬਾਨੀ ਪੰਜਾਬ ਦੇ ਵਿੱਚ ਕਰਦੇ ਆ ਰਹੇ ਹੈਗੇ ਹੋ, ਤੇ ਇਸ ਟਾਈਮ ਆਪਾਂ ਪੰਜਾਬ ਦੀਆਂ ਜੋ ਕੁਝ ਕੁ ਮੁਸ਼ਕਲਾਂ ਚੱਲ ਰਹੀਆਂ ਹੋਈਆਂ ਉਹਨਾਂ ਦੇ ਉੱਤੇ ਥੋੜੀ ਬਹੁਤੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜਾ ਲੈਂਡ ਪੂਲਿੰਗ ਦਾ ਉੱਥੇ ਸਿਸਟਮ ਚੱਲ ਰਿਹਾ ਹੈਗਾ ਤੇ ਜੋ ਉਹਦੇ ਨਫੇ ਨੁਕਸਾਨ ਤੁਹਾਨੂੰ ਲੱਗੇ, ਜਿਸ ਤਰੀਕੇ ਨਾਲ ਹਾਈ ਕੋਰਟ ਨੇ ਉਹਦੇ ਉੱਤੇ ਰੋਕ ਲਾਈ ਆ, ਮੈਂ ਚਾਹੂੰਗਾ ਥੋੜਾ ਜਿਹਾ ਉਸ ਚੀਜ਼ ਬਾਰੇ ਸਾਨੂੰ ਜ਼ਰੂਰ ਆਗਾਹ ਕਰੋ ਵੀ ਉਹ ਚੀਜ਼ ਕੀ ਹੈ।
ਗੱਲ ਹੈ ਕਿ ਉਹਨਾਂ ਸੂਬਿਆਂ ਵਿੱਚੋਂ ਪੰਜਾਬ ਦੇ ਵਿੱਚ ਜਿਹੜੀ ਕਿਸਾਨ ਆ ਬਹੁਤ ਮਿਹਨਤ ਕਰਦੇ ਆ ਤੇ ਬੜੀ ਪ੍ਰੋਡਕਸ਼ਨ ਹੁੰਦੀ ਹੈ। ਉਹ ਪ੍ਰੋਡਕਸ਼ਨ ਜਿਹੜੀ ਆ ਨਾ ਉਹ ਰੜਕਦੀ ਹੈ ਸੈਂਟਰ ਗੌਰਮੈਂਟ ਦੇ, ਜਿੰਨੀਆਂ ਵੀ ਜਿਹੜੀਆਂ ਸੈਂਟਰਲ ਸਰਕਾਰਾਂ ਹੈ ਜਾਂ ਸੈਂਟਰ ਦੀਆਂ ਪਾਰਟੀਆਂ ਹੈ, ਉਹ ਮਹਿਸੂਸ ਕਰਦੀਆਂ ਵੀ ਇਹ ਬਹੁਤ ਜ਼ਿਆਦਾ ਅਮੀਰ ਹੈ। ਹਾਲਾਂਕਿ ਜਦੋਂ ਹਾਲਾਤ ਉਹਨਾਂ ਦੇ ਵੇਖੀ ਦੇ ਕਿਸਾਨਾਂ ਦੇ, ਸਾਨੂੰ ਪਤਾ ਅਸੀਂ ਉੱਥੇ ਵਿਚਰ ਰਹੇ ਹਾਂ, ਪਰ ਉਹ ਇਹ ਚਾਹੁੰਦੇ ਆ ਕਿ ਉਹਨਾਂ ਤੋਂ ਇਹ ਸਾਰਾ ਕੁਝ ਖੋਹਿਆ ਜਾਵੇ। ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਅਧੀਨ ਇਹ ਕੁਝ ਹੋ ਰਿਹਾ ਹੈ। ਤਕਰੀਬਨ 65,000 ਏਕੜ ਜ਼ਮੀਨ ਜਿਹੜੀ ਹੈ ਉਹ ਲੈਂਡ ਪੂਲਿੰਗ ਦੇ ਅੰਦਰ ਉਹ ਲਿਆ ਰਹੇ ਹੈ। ਇਹਦੇ ਵਿੱਚੋਂ ਪਹਿਲੇ ਲੋਟ ਦੇ ਵਿੱਚ ਉਹਨਾਂ ਨੇ 30,000 ਏਕੜ ਜ਼ਮੀਨ ਜਿਹੜੀ ਹੈ, 25,000 ਏਕੜ ਲੁਧਿਆਣੇ ਤੋਂ ਤੇ 5,000 ਏਕੜ ਇਹਨਾਂ ਨੇ ਮੋਹਾਲੀ ਚੋਂ ਕਰਨੀ ਹੈ, ਔਰ ਉਹ ਬਹੁਤ ਜ਼ਿਆਦਾ ਇਫੈਕਟ ਕਰੂਗੀ। ਇਹ 65,000 ਏਕੜ ਨਾਲ 30-35 ਪਿੰਡ ਉੱਜੜ ਜਾਣਗੇ। ਪਿੰਡ ਨਾਲ ਕਿਸਾਨ ਇਕੱਲੇ ਨਹੀਂ ਉੱਜੜਦੇਗੇ, ਉੱਥੇ ਕਿਰਤੀ ਬੰਦੇ ਹੈਗੇ ਆ, ਹੋਰ ਟੈਲੈਂਟਡ ਬੰਦੇ ਜਿਹੜੇ ਉੱਥੇ ਕੰਮ ਕਰਦੇ ਆ, ਕਿਸਾਨੀ ਨਾਲ ਸੰਬੰਧਿਤ ਐਗਰੋ ਇੰਡਸਟਰੀ ਹੈ, ਉਹ ਸਾਰੀ ਬਰਬਾਦ ਹੋ ਜਾਊਗੀ। ਕਿਉਂਕਿ ਜੋ ਬਹੁਤ ਲੁਧਿਆਣੇ ਦਾ ਤੇ ਸਾਰੇ ਏਰੀਏ ਦਾ ਫਰਟਾਈਲ ਏਰੀਆ ਹੋ ਗਿਆ ਜਿਹੜਾ ਉਹ ਤਬਾਹ ਕਰਨ ਦੇ ਲੱਗੇ ਆ, ਉੱਥੇ ਪੱਥਰ ਪੈਦਾ ਕਰ ਰਹੇ ਵੀ ਪੱਥਰ ਬਣਾ ਕੇ ਅਸੀਂ ਉਹ ਪੱਥਰ ਬਣਾ ਦਈਏ। ਇਹਦੇ ਨਾਲ ਸਿਰਫ ਉਹਨਾਂ ਨੂੰ ਹੀ ਫਾਇਦਾ ਹੋ ਸਕਦਾ। ਜਿਸ ਤਰ੍ਹਾਂ ਅਸੀਂ ਮਹਿਸੂਸ ਕੀਤਾ ਕਿ ਜੇ ਉਹ 30,000 ਏਕੜ ਜ਼ਮੀਨ ਇਹ ਵੇਚਦੇ ਹੈ ਤਾਂ ਉਹਦੇ ਵਿੱਚੋਂ ਇਹਨਾਂ ਨੂੰ ਘੱਟ ਤੋਂ ਘੱਟ 4 ਲੱਖ ਕਰੋੜ ਰੁਪਈਆ ਬਚੂਗਾ। 4 ਲੱਖ ਕਰੋੜ, ਇੱਕ ਕਿੱਲੇ ਦੇ ਵਿੱਚੋਂ ਇਹਨਾਂ ਨੇ 16 ਕਰੋੜ ਰੁਪਈਆ ਕੱਢਣਾ ਤੇ 30,000 ਏਕੜ ਵੇਖ ਲਓ ਕਿੰਨੇ ਪੈਸੇ ਕੱਢਣਗੇ। ਜੇ 4,80,000 ਕਰੋੜ ਆਉਂ ਬਣਦਾ ਤਾਂ ਜੋ 80,000 ਕਰੋੜ ਰੁਪਈਆ ਖਰਚ ਕਰਕੇ ਸੜਕਾਂ ਛੁੜਕਾਂ ਤੇ, ਤੇ ਦੂਸਰਾ ਜਿਹੜਾ 4 ਲੱਖ ਕਰੋੜ ਰੁਪਈਆ ਉਹ ਖਾਣ ਦੀ ਮਨਸੂਬਾ ਬਣਾਇਆ ਗਿਆ। ਇਸ ਕਰਕੇ ਇਹ ਕਿਸਾਨਾਂ ਦੀ ਉਜਾੜਾ, ਇਸੇ ਕਰਕੇ ਸਾਰਾ ਪੰਜਾਬ ਉੱਠਿਆ ਹੈ, ਸਾਰਾ ਪੰਜਾਬ ਇਸ ਦੇ ਮਗਰ ਲੱਗਾ ਹੋਇਆ ਕਿ ਅਸੀਂ ਇਹ ਲੈਂਡ ਪੂਲਿੰਗ ਵਾਲਾ ਜਿਹੜਾ ਸਿਸਟਮ ਹੈ ਇਹ ਹੋਣ ਨਹੀਂ ਦੇਣਾ।
ਜਿਵੇਂ ਅੰਕਲ ਜੀ ਅੱਜ ਕੱਲ੍ਹ ਰਾਜਨੀਤੀ ਦਾ ਵੀ ਇੱਕ ਤਰ੍ਹਾਂ ਦੇ ਨਾਲ ਸ਼ੋਸ਼ਣ ਹੀ ਆਪਾਂ ਕਹਿ ਸਕਦੇ ਹਾਂ ਵੀ ਹੋ ਰਿਹਾ ਹੈਗਾ, ਤੇ ਇਸ ਰਾਜਨੀਤਿਕ ਸ਼ੋਸ਼ਣ ਦੇ ਵਿੱਚ ਪੰਜਾਬ ਨੂੰ ਜਿਵੇਂ ਬਿਜ਼ਨਸ ਇੱਕ ਸੂਬਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦਾ ਪੰਜਾਬ ਤੇ ਤੁਹਾਨੂੰ ਕੀ ਅਸਰ ਲੱਗਦਾ?
ਦੇਖੋ, ਰਾਜਨੀਤਿਕ ਸ਼ੋਸ਼ਣ ਜਿਹੜਾ ਹੈ ਇਹ ਤਕਰੀਬਨ 80 ਤੋਂ ਸ਼ੁਰੂ ਹੋਇਆ ਹੈ। 1980 ਤੋਂ ਪਹਿਲਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਸੀ ਉਹ ਸਮਾਜ ਸੁਧਾਰਕ ਪਾਰਟੀਆਂ ਸੀ, ਜਿੰਨੇ ਰਾਜਨੀਤਿਕ ਲੋਕ ਸੀਗੇ। ਲੇਕਿਨ ਇਹਨਾਂ ਨੇ ਫਿਰ 1980 ਤੋਂ ਬਾਅਦ ਤਾਂ ਜਿਹੜੇ ਸਰਮਾਏਦਾਰ ਲੋਕ ਰਾਜਨੀਤੀ 'ਚ ਆ ਗਏ, ਉਹਨਾਂ ਨੇ ਉਹ ਰਾਜਨੀਤੀ ਨੂੰ ਆਪਦਾ ਘਰ ਬਣਾ ਲਿਆ। ਉਹ ਘਰ ਦੇ ਵਿੱਚ ਪੈਦਾਵਾਰ, ਜਿਵੇਂ ਘਰ ਦਾ ਆਪਾਂ ਚਲੇ ਜਾਂਦੇ ਹਾਂ ਤਾਂ ਪੋਤਾ ਆ ਜਾਂਦਾ, ਪੁੱਤ ਜਾਂਦਾ, ਪੋਤਰਾ ਆ ਜਾਂਦਾ, ਇਸ ਤਰ੍ਹਾਂ ਦੀ ਵਿਵਸਥਾ ਬਣਾਈ ਹੋਈ ਹੈ। ਔਰ ਉਹਨੂੰ ਰਾਜਨੀਤੀ ਨੂੰ ਇੱਕ ਬਿਜ਼ਨਸ ਪੁਆਇੰਟ ਆਫ View ਨਾਲ ਲੈ ਰਹੇ ਹੈ ਵੀ ਇੱਥੇ ਪੈਸੇ ਲਾਓ, ਲੋਕਾਂ ਨੂੰ ਬੇਵਕੂਫ ਬਣਾਓ ਤੇ ਮੁੜ ਕੇ ਰਾਜ ਕਰੋ ਤੇ ਇੱਥੇ ਇਹਨੂੰ ਲੁੱਟੋ। ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਨੂੰ ਬਚਾਉਣ ਵਾਲਾ ਕੋਈ ਵੀ ਇੱਕ ਵੀ ਮੈਨੂੰ ਕੋਈ ਲੀਡਰ ਨਹੀਂ ਕੋਈ ਦਿਸਦਾ ਜਿਹੜਾ ਪੰਜਾਬ ਨੂੰ ਬਚਾਉਣ ਵਾਲਾ। ਪਹਿਲਾਂ ਅਕਾਲੀ, ਫਿਰ ਕਾਂਗਰਸੀ, ਹੁਣ ਇਹ ਆਏ ਸੀ ਇੱਕ ਨਵਾਂ ਕੰਸੈਪਟ ਲੈ ਕੇ ਆਪ ਵਾਲੇ, ਪਰ ਇਹਨਾਂ ਨੇ ਜਮਾਂ ਹੀ ਜਲੂਸ ਕੱਢ ਕੇ ਰੱਖਤਾ। ਪੰਜਾਬ ਦੀ ਡਿਵੈਲਪਮੈਂਟ ਤਾਂ ਕੀ ਹੋਣੀ ਸੀ, ਪੰਜਾਬ ਨੂੰ ਲੁੱਟਣ ਵਾਲੇ ਪਾਸੇ ਨੂੰ ਚੱਲ ਪਏ। ਇਹ ਰਾਜਨੀਤੀ ਸ਼ੋਸ਼ਣ ਹੋ ਰਿਹਾ ਰਾਜਨੀਤੀ ਦਾ। ਜੋ ਫਲਸਫਾ ਅੰਬੇਦਕਰ ਜੀ ਨੇ ਦਿੱਤਾ ਸੀ ਸਾਨੂੰ, ਉਹ ਤਾਂ ਲਾਗੂ ਨਹੀਂ ਹੋ ਰਿਹਾ। ਉਹ ਤਾਂ ਰਾਈਟਸ ਕਿਸੇ ਨੂੰ ਮਿਲ ਹੀ ਨਹੀਂ ਰਿਹਾ। ਤੇ ਇਸ ਤਰੀਕੇ ਨਾਲ ਇਹ ਲੁੱਟਣ ਦਾ ਹੈ, ਹੋਰ ਕੋਈ ਨਹੀਂ ਥਾਂ ਮਿਲਿਆ ਤਾਂ ਹੁਣ ਜ਼ਮੀਨ ਨੂੰ ਹਥਿਆ ਲਓ, ਸਾਰੀ ਨੂੰ ਹਥਿਆ ਕੇ ਜ਼ਮੀਨ ਨੂੰ ਤੇ ਪੈਸਾ ਇਕੱਠਾ ਕਰ ਲਓ। ਇਹ ਮਿਸ਼ਨ ਬਣਾਇਆ ਹੋਇਆ।
ਬੇਸਿਕਲੀ ਪੰਜਾਬ ਦੇ ਕੋਲੇ ਤਾਂ ਪਹਿਲਾਂ ਹੀ ਜਿਹੜੀ ਲੈਂਡ ਹੈਗੀ ਹੈ ਐਗਰੀਕਲਚਰ, ਉਹ ਘੱਟ ਹੁੰਦੀ ਜਾ ਰਹੀ ਹੈਗੀ ਆ, ਤੇ ਉਹਦੇ ਉੱਤੇ ਫਿਰ ਤੁਸੀਂ ਜਿਵੇਂ ਕਹਿ ਲਓ ਵੀ ਵਪਾਰੀਕਰਨ ਉਹਦਾ ਕਰਦੇ ਹੈਗੇ ਹੋ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਸ ਚੀਜ਼ ਦੇ ਨਾਲ, ਕਿਉਂਕਿ ਜੇ ਐਗਰੀਕਲਚਰ ਲੈਂਡ ਦੇ ਉੱਤੇ ਬਿਲਡਿੰਗਾਂ ਬਣ ਗਈਆਂ, ਫੈਕਟਰੀਆਂ ਬਣਨਗੀਆਂ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਖਾਣ ਪੀਣ ਦੇ ਵਿੱਚ ਵੀ ਦਿੱਕਤ ਆਊਗੀ। ਲੋਕਾਂ ਨੂੰ ਕਿਤੇ ਨਾ ਕਿਤੇ ਜਿਵੇਂ ਕਹਿ ਲਓ ਵੀ ਉਹ ਚੀਜ਼ਾਂ ਦਾ ਖਾਣ ਪੀਣ ਦਾ ਮੁੱਲ ਵੀ ਜ਼ਿਆਦਾ ਤਾਰਨਾ ਪਊਗਾ।
ਬਿਲਕੁਲ ਜਾਇਜ਼ ਕਰਨਾ ਪਊਗਾ। ਹੁਣ ਤਾਂ ਅਸੀਂ ਜਿੰਨੀ ਕੁ ਪੈਦਾਵਾਰ ਹੁੰਦੀ ਹੈ ਸਾਰੀ ਅਸੀਂ ਪ੍ਰੋਡਿਊਸ ਕਰਦੇ ਹਾਂ, ਉਹਦੇ ਚੋਂ ਕੁਝ ਖਾਣ ਵਾਸਤੇ ਘਰੇ ਰੱਖਦੇ ਹਾਂ, ਮੱਝਾਂ ਰੱਖਦੇ ਹਾਂ, ਦੁੱਧ ਨਾਲ ਸਾਡਾ ਸਰਦਾ ਹੈ, ਅਨਾਜ ਨਾਲ ਸਾਡਾ ਸਰਦਾ ਹੈ, ਸਾਡਾ ਸਾਰਾ ਕੁਝ ਸਰੀ ਜਾਂਦਾ ਹੈ। ਮੁੜ ਕੇ ਜਦੋਂ ਸਾਡੇ ਕੋਲ ਇਹ ਪ੍ਰੋਡਕਸ਼ਨ ਕਰਨ ਵਾਸਤੇ ਇਹ ਯੂਨਿਟ ਨਾ ਰਹੇ ਤਾਂ ਫਿਰ ਅਸੀਂ ਡਿਪੈਂਡ ਕਰਾਂਗੇ ਇੰਪਲੋਇਮੈਂਟ 'ਤੇ। ਤਾਂ ਇੰਪਲੋਇਮੈਂਟ ਨਾਲ ਕੀ ਹੋਊਗਾ ਕਿ ਉਹ ਸਾਰੇ ਪਰਿਵਾਰ ਦਾ ਇੰਪਲੋਇਮੈਂਟ ਇੱਕ ਦਾ ਢਿੱਡ ਭਰਿਆ ਜਾਊਗਾ? ਬੜੀ ਮੁਸ਼ਕਲ ਹੋ ਜਾਣਾ। ਇਹ ਉਜਾੜਾ ਜਿਹੜਾ ਇਹ ਕਰ ਰਹੇ ਹੈ, ਇਹਦੇ ਨਾਲ ਤਾਂ ਬਰਬਾਦੀ ਹੋ ਜਾਊਗੀ, ਪੰਜਾਬ ਖਤਮ ਹੋ ਜਾਊਗਾ, ਬਹੁਤ ਬੁਰਾ ਹਾਲ ਹੋ ਜਾਊਗਾ ਪੰਜਾਬ ਦਾ ਜਿਸ ਤਰੀਕੇ ਨਾਲ ਇਹ ਲੱਗੇ ਹੋਏ ਆ ਇਹ ਲੋਕ।
ਇੱਕ ਗੱਲ ਹੋਰ ਬਰਾੜ ਸਾਹਿਬ, ਜਿਵੇਂ ਅੱਜ ਕੱਲ ਜਿਵੇਂ ਕਹਿ ਲਾ ਵੀ ਜਦੋਂ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਕੁਝ ਨਹੀਂ ਦਿਸਦਾ ਤਾਂ ਫਿਰ ਉਹ ਪ੍ਰਵਾਸ ਦਾ ਰਸਤਾ ਫੜਦੇ ਹੈਗੇ ਆ। ਇਸੇ ਤਰੀਕੇ ਦੇ ਨਾਲ ਪੰਜਾਬੀ ਤਾਂ ਉੱਥੋਂ ਜਿਵੇਂ ਕਹਿ ਲਾ ਬਾਹਰ ਨੂੰ ਆਈ ਜਾਂਦੇ ਆ, ਤੇ ਪਰ ਉੱਥੇ ਜਿਹੜੇ ਬਾਹਰਲੇ ਸੂਬਿਆਂ ਦੇ ਜਿਵੇਂ ਕਹਿੰਦੇ ਹੁੰਦੇ ਆ ਵੀ ਪ੍ਰਵਾਸੀ ਹੈਗੇ, ਉਹ ਪੰਜਾਬ 'ਚ ਆ ਕੇ ਵਸੀ ਜਾਂਦੇ ਆ।
ਜੀ।
ਇਹਨਾਂ ਚੀਜ਼ਾਂ ਦਾ ਪੰਜਾਬ ਦੇ ਉੱਤੇ ਕੀ ਪ੍ਰਭਾਵ ਪਊਗਾ ਤੁਹਾਡੇ ਹਿਸਾਬ ਨਾਲ?
ਦੇਖੋ, ਬੜੇ ਤਰ੍ਹਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਇਹ ਵੀ ਕਾਨੂੰਨ ਬਣਾਏ ਗਏ ਆ ਕਿ ਬਾਹਰੋਂ ਪ੍ਰਵਾਸ ਨੇ ਆ ਕੇ ਕੋਈ ਇੱਥੇ ਜ਼ਮੀਨ ਨਹੀਂ ਖਰੀਦਣੀ, ਕੋਈ ਵੋਟਰ ਨਹੀਂ ਬਣਨਾ। ਲੇਕਿਨ ਪੰਜਾਬ ਨਾਲ ਐਡਾ ਵੱਡਾ ਵਿਤਕਰਾ ਹੈ, ਨਾ ਪੰਜਾਬ ਦੀ ਸਰਕਾਰ ਹੀ ਕੋਈ ਇਹੋ ਜਿਹਾ ਰੈਜੂਲੇਸ਼ਨ ਪਾਸ ਕਰਦੀ ਹੈ ਬਈ ਇੱਥੇ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜਿਵੇਂ ਹਿਮਾਚਲ 'ਚ ਹੈ, ਰਾਜਸਥਾਨ 'ਚ ਹੈ, ਕਿ ਕੋਈ ਬੰਦਾ ਉੱਥੋਂ ਜ਼ਮੀਨ ਖਰੀਦ ਨਹੀਂ ਸਕਦਾ, ਕੋਈ ਪਲਾਟ ਨਹੀਂ ਲੈ ਸਕਦਾ ਜਿੰਨਾ ਚਿਰ ਉੱਥੋਂ ਦੇ ਤੁਸੀਂ ਵਸਨੀਕ ਨਹੀਂ ਹੁੰਦੇ। ਅਤੇ ਇਹ ਸਾਡੇ ਪੰਜਾਬ 'ਚ ਕਿਤੋਂ ਵੀ ਆ ਕੇ ਕੋਈ ਭਈਆ ਆ ਗਿਆ, ਕੋਈ ਰਾਜਸਥਾਨੀ ਆ ਗਿਆ, ਕੋਈ ਬੰਦਾ ਕਿਤੋਂ ਵੀ ਆ ਕੇ ਖਰੀਦ ਸਕਦਾ। ਤੋ ਇਸ ਤਰੀਕੇ ਦੀ ਵਿਵਸਥਾ ਸਾਡੀ ਜਿਹੜੀ ਇਹ ਬਣਾਈ ਹੋਈ ਹੈ, ਇਹ ਬੜੀ ਦੁਖਦਾਈ ਹੈ। ਅਤੇ ਜਿਹੜੇ ਪੰਜਾਬ ਜਿਹੜਾ ਪ੍ਰਵਾਸ ਹੋ ਰਿਹਾ, ਉਹਦਾ ਇੱਕੋ ਹੀ ਕਾਰਨ ਹੈ ਕਿ ਸਾਡੀ ਐਜੂਕੇਸ਼ਨ ਇੰਨੀ ਪੂਅਰ ਹੋ ਗਈ ਹੈ। ਉਸ ਐਜੂਕੇਸ਼ਨ ਪੂਅਰ ਹੋਣ ਨਾਲ ਕਿਸੇ ਵੀ ਕੰਟਰੀ 'ਚ ਤੁਸੀਂ ਤੁਰੇ ਜਾਓ, ਸਾਡੀ ਵੈਲਿਊ ਹੀ ਨਹੀਂ ਐਜੂਕੇਸ਼ਨ ਦੀ। ਉਹ ਆਂਹਦੇ ਤੁਹਾਨੂੰ ਤੁਹਾਡਾ ਹੈ ਹੀ ਕੁਛ ਨਹੀਂ, ਤੁਹਾਡੇ ਨੂੰ ਆਉਂਦਾ ਹੀ ਕੁਛ ਨਹੀਂ। ਪ੍ਰੈਕਟੀਕਲ ਇੱਥੇ ਆ ਕੇ ਦੁਬਾਰਾ ਕਰਕੇ ਬੱਚੇ ਇਸੇ ਕਰਕੇ ਪੜ੍ਹ ਰਹੇ ਆ। ਅਤੇ ਸਾਡੇ ਉੱਥੇ ਜੇ ਟੈਲੈਂਟਡ ਹੋਵੇ, ਟੈਲੈਂਟਡ ਬੱਚਿਆਂ ਨੂੰ ਅੱਗੇ ਲਾਇਆ ਜਾਵੇ ਤਾਂ ਰੁਜ਼ਗਾਰ ਉਹਨਾਂ ਨੂੰ ਦਿੱਤਾ ਜਾ ਸਕਦਾ। ਉੱਥੇ ਦਾ ਰੁਜ਼ਗਾਰ ਸਿਫਾਰਸ਼ ਵਾਲਿਆਂ ਨੂੰ ਮਿਲ ਰਿਹਾ, ਔਰ ਸਿਫਾਰਸ਼ ਵਾਲੇ ਡਿਵੈਲਪਮੈਂਟ ਥੋੜ੍ਹਾ ਕਰਨਗੇ, ਉਹ ਤਾਂ ਲੁੱਟਣਗੇ, ਕਿਉਂਕਿ ਉਹਨਾਂ ਦਾ ਬ੍ਰੇਨ ਉਹੋ ਜਿਹਾ। ਅਤੇ ਉਹ ਇਸ ਕਰਕੇ ਦੂਸਰਾ ਫੈਕਟਰ ਹੈ ਸਵੈ ਰੁਜ਼ਗਾਰ ਦਾ। ਸਵੈ ਰੁਜ਼ਗਾਰ ਦਾ ਧੰਦਾ ਜਿਹੜਾ, ਜਿਵੇਂ ਇੱਥੇ ਮੈਂ ਵੇਖਿਆ ਬਹੁਤ ਲੋਕ ਆਪਦਾ ਬਿਜ਼ਨਸ ਕਰ ਰਹੇ ਹੈ, ਉੱਥੇ ਇਹੋ ਜਿਹਾ ਕੋਈ ਬਿਜ਼ਨਸ ਸਮਾਲ ਸਕੇਲ 'ਤੇ ਵੀ ਨਹੀਂ ਗਾ, ਨਾ ਲਾਰਜ ਸਕੇਲ 'ਤੇ ਹੈ। ਲਾਰਜ ਸਕੇਲ 'ਤੇ ਤਾਂ ਕਰਦੇ ਨਹੀਂ, ਪੰਜਾਬ ਦੇ ਵਿੱਚ ਅੱਤਵਾਦ ਨੂੰ ਵਾਂਗੂ ਫੈਲਾਇਆ ਜਾ ਰਿਹਾ, ਡਰਾਇਆ ਜਾ ਰਿਹਾ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਸਵੈ ਰੁਜ਼ਗਾਰ ਦੀ, ਨਿੱਕੇ ਧੰਦਿਆਂ ਦੀ, ਐਗਰੋ ਇੰਡਸਟਰੀ ਦੀ, ਉਹ ਵੀ ਕਿਸੇ ਕਿਸਮ ਦੀ ਕੋਈ ਐਗਰੋ ਇੰਡਸਟਰੀ ਹੈ ਨਹੀਂ, ਨਾ ਬੱਚਿਆਂ ਨੂੰ ਉਹ ਉੱਧਰਲੇ ਪਾਸੇ ਮੋੜਿਆ ਜਾ ਰਿਹਾ। ਇਸੇ ਕਰਕੇ ਬੱਚੇ ਜਿਹੜੇ ਆ, ਉਹ ਜਿਹੜੇ ਟੈਲੈਂਟਡ ਆ, ਸਿਆਣੇ ਬੱਚੇ ਆ, ਪੜ੍ਹ ਲਿਖ ਕੇ ਜਦੋਂ ਉਹਨਾਂ ਨੂੰ ਕੋਈ ਭਵਿੱਖ ਨਹੀਂ ਦਿਸਦਾ ਤਾਂ ਉਹ ਬਾਹਰ ਨੂੰ ਭੱਜਦੇ ਆ। ਇਸੇ ਕਰਕੇ ਸਾਡਾ ਉੱਥੇ ਉਜਾੜਾ ਹੋ ਰਿਹਾ। ਔਰ ਉਹ ਜਿਹੜੇ ਬਈਏ ਆ, ਉਹ ਆ ਕੇ ਇੱਥੇ ਆਪਦਾ ਵੋਟਰ, ਸਾਡੀ ਪੋਲੀਟੀਕਲ ਬੰਦੇ ਏਡੇ ਮਾੜੇ ਆ, ਉਹਨਾਂ ਬੰਦੇ ਦੀਆਂ ਵੋਟਾਂ ਬਣਾ ਰਹੇ ਆ। ਜਦੋਂ ਵੋਟ ਬਣ ਜਾਂਦੀ ਕਿਸੇ ਦੀ, ਆਧਾਰ ਕਾਰਡ ਬਣ ਜਾਂਦਾ, ਇਸ ਦਾ ਰੈਜ਼ੀਡੈਂਸ਼ੀਅਲ ਹੋ ਜਾਂਦਾ, ਤਾਂ ਫਿਰ ਉਹਨੂੰ ਅਧਿਕਾਰ ਦੇ ਕੋਲ ਹੈਗਾ ਕਿ ਉਹ ਇੱਥੇ ਕੁਛ ਵੀ ਖਰੀਦ ਸਕਦਾ। ਇਹ ਜਿਹੜਾ ਬਹੁਤ ਵੱਡਾ ਫੈਕਟਰ ਹੈ ਜਿਹੜਾ ਇਹ ਪੰਜਾਬ ਨੂੰ ਬਰਬਾਦ ਕਰ ਰਿਹਾ।
ਜਿਵੇਂ ਤੁਸੀਂ ਬਰਾੜ ਸਾਹਿਬ ਐਜੂਕੇਸ਼ਨ ਦੀ ਗੱਲ ਕੀਤੀ ਆ, ਜਿੰਨਾ ਟਾਈਮਾਂ ਦੇ ਵਿੱਚ ਤੁਸੀਂ ਜਿਵੇਂ ਕਹਿੰਦੇ ਬੀਏ ਬੀਐਡ ਉਹਨਾਂ ਟਾਈਮਾਂ ਦੇ ਵਿੱਚ ਕੀਤੀ ਜਦੋਂ ਲੋਕਾਂ ਨੂੰ ਇਹ ਨਹੀਂ ਸੀ ਪਤਾ ਹੁੰਦਾ ਵੀ ਸਕੂਲ ਦਾ ਮੂੰਹ ਕਿਹੜੇ ਪਾਸੇ ਨੂੰ ਆ। ਤੇ ਜਦੋਂ ਚਲੋ ਅਸੀਂ ਵੀ 1900 ਜਿਵੇਂ ਕਹਿੰਦਾ ਵੀ 90 91 ਦੇ ਵਿੱਚ 10ਵੀਂ 12ਵੀਂ ਕੀਤੀ, ਉਦੋਂ ਪ੍ਰਾਈਵੇਟ ਸਕੂਲਾਂ ਦਾ ਇੰਨਾ ਬਹੁਤਾ ਰੁਝਾਨ ਨਹੀਂ ਸੀ ਹੁੰਦਾ। ਉਹਨਾਂ ਟਾਈਮਾਂ ਦੇ ਵਿੱਚ ਜ਼ਿਆਦੇ ਜਿਹੜੇ ਲੋਕ ਸੀ ਉਹ ਆਪਣੇ ਬੱਚਿਆਂ ਨੂੰ, ਮੈਂ ਸਮਝਦਾ ਵੀ 90-95% ਹੀ ਜਵਾਕ ਤੱਪੜ ਵਾਲੇ ਸਕੂਲਾਂ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਸੀ। ਐਜੂਕੇਸ਼ਨ ਦਾ ਅੱਜ ਕਿਉਂ ਬੁਰਾ ਹਾਲ ਹੋ ਰਿਹਾ? ਕਿਉਂ ਸਾਡੇ ਸੂਬੇ ਦੇ ਵਿੱਚ ਬਾਹਰੋਂ ਆ ਕੇ ਅਫਸਰ ਲੱਗ ਰਹੇ ਆ? ਕਿਉਂ ਸਾਡੇ ਬੱਚੇ ਸਿਰਫ ਆਈਲੈਟਸ ਦੇ ਮਗਰ ਪਏ ਹੋਏ ਆ? ਇਹ ਥੋੜ੍ਹਾ ਜਿਹਾ ਐਜੂਕੇਸ਼ਨ ਸਿਸਟਮ ਦੇ ਉੱਤੇ ਜ਼ਰੂਰ ਝਾਤ ਪਵਾਇਓ ਸਾਡੀ।
ਜਿਹੜੀ ਐਜੂਕੇਸ਼ਨ ਪਾਲਿਸੀ ਬਣਦੀ ਹੈ ਨਾ, ਉਸ ਪਾਲਿਸੀ ਨੂੰ ਜਿਹੜਾ ਪ੍ਰੈਕਟੀਕਲ ਘੋਖਿਆ ਨਹੀਂ ਜਾ ਰਿਹਾ। ਐਜੂਕੇਸ਼ਨ ਪਾਲਿਸੀ ਇਸ ਤਰੀਕੇ ਨਾਲ ਉੱਪਰ ਬੈਠ ਕੇ ਬਣਾ ਦਿੰਦੇ ਆ, ਲੇਕਿਨ ਥੱਲੇ ਲੈਵਲ 'ਤੇ ਐਜੂਕੇਸ਼ਨ ਪਾਲਿਸੀ ਜਿਹੜੀ ਉਹ ਲਾਗੂ ਨਹੀਂ ਹੁੰਦੀ। ਜਿਵੇਂ ਮਸਲਨ 8ਵੀਂ ਤੱਕ ਅਸੀਂ ਕਿਸੇ ਨੂੰ ਫੇਲ ਹੀ ਨਹੀਂ ਕਰ ਰਹੇ। ਇਹ ਰੂਲ ਹੈ ਵੀ 8ਵੀਂ ਤੱਕ ਕਿਸੇ ਨੂੰ ਫੇਲ ਨਹੀਂ ਕਰਨਾ, ਤੇ ਟੈਲੈਂਟਡ ਬੱਚੇ, ਚੰਗੇ ਬੱਚੇ ਉੱਥੋਂ ਕਿੱਥੋਂ ਨਿਕਲਣਗੇ? ਪਾਲਿਸੀ ਤਾਂ ਇਹ ਹੈ ਵੀ ਉਹ ਉੱਥੇ 8ਵੀਂ ਤੱਕ ਕਿਸੇ ਨੂੰ ਫੇਲ ਹੀ ਨਹੀਂ ਕਰਨਾ, ਕੋਈ ਬੰਦਾ ਫੇਲ ਨਹੀਂ ਹੋ ਰਿਹਾ 8ਵੀਂ ਤੱਕ। ਇਹ ਕੀ ਕਾਨੂੰਨ ਹੈ ਵੀ ਕੋਈ ਬੰਦਾ ਜਿਹੜਾ ਜ਼ਿਆਦਾ ਲਿਆਕਤ ਵਾਲਾ ਬੰਦਾ ਜਾਂ ਜ਼ਿਆਦਾ ਟੈਲੈਂਟਡ ਬੰਦਾ, ਉਹਦੀ ਕਲਾਸੀਫਿਕੇਸ਼ਨ ਹੀ ਨਹੀਂ ਹੋ ਰਹੀ ਉੱਥੇ। ਕਿੱਡਾ ਵੱਡਾ ਫਰਾਡ ਹੋ ਰਿਹਾ ਹੈ ਇਸ ਗੱਲ ਦਾ ਕਿ ਇੰਟਰਨੈਸ਼ਨਲ ਲੈਵਲ 'ਤੇ ਪੈਸਾ ਮਿਲ ਜੂਗਾ, ਕਿ ਉਹ ਆਂਹਦੇ ਵੀ 100% ਬੱਚਾ ਪਾਸ ਹੋਣਾ ਚਾਹੀਦਾ ਤਾਂ ਤੁਹਾਨੂੰ ਜਿਹੜੀ ਐਜੂਕੇਸ਼ਨ ਏਡ ਮਿਲੂਗੀ। ਉਹ ਐਜੂਕੇਸ਼ਨ ਏਡ ਦੇ ਖਾਤਰ ਹੀ ਬੱਚਿਆਂ ਨੂੰ ਉਹਦਾ ਟੈਲੈਂਟ ਜਿਹੜਾ ਬੱਚਿਆਂ ਦਾ, ਜਿਹੜੀ ਕਲਾ ਹੈ ਬੱਚਿਆਂ ਦੀ, ਉਹ ਖਤਮ ਕੀਤੀ ਜਾ ਰਹੀ ਹੈ। ਕੋਈ ਪਾਲਿਸੀ ਨਹੀਂ ਗੀ ਐਜੂਕੇਸ਼ਨ ਦੀ।
ਇਹ
ਫਿਰ ਇਹ ਨਹੀਂ ਪਾਲਿਸੀ ਵੀ ਜਿਹੜੇ ਬਹੁਤ ਟੈਲੈਂਟਡ ਬੰਦੇ ਫਾਈਨੈਂਸ਼ੀਅਲ ਵੀਕ ਹੈਗੇ ਆ ਜਿਹੜੇ ਸਟੂਡੈਂਟ, ਉਹਨਾਂ ਨੂੰ ਫਾਈਨੈਂਸ਼ੀਅਲ ਏਡ ਦੇ ਕੇ ਉਹਨਾਂ ਨੂੰ ਟੈਲੈਂਟ ਬਣਾ ਕੇ। ਹੁਣ ਤੁਸੀਂ ਦੇਖੋ ਅਮਰੀਕਾ ਵਾਲੇ ਜਿਹੜਾ ਕੋਈ ਵਧੀਆ ਬੰਦਾ ਹੁੰਦਾ, ਚੰਗਾ ਪੜ੍ਹਿਆ ਲਿਖਿਆ ਜਾਂ ਚੰਗਾ ਸਿਆਣਾ ਬੰਦਾ ਹੈ, ਉਹਨੂੰ ਜਗ੍ਹਾ ਦਿੰਦੇ, ਇੱਥੇ ਜਗ੍ਹਾ ਦਿੰਦੇ ਆ, ਇਕਵਿਪਮੈਂਟ ਦਿੰਦੇ ਆ, ਸਮਾਨ ਦਿੰਦੇ ਆ, ਖੋਜ ਕਰਨ ਵਾਸਤੇ ਦਿੰਦੇ ਆ। ਸਾਡੀ ਤਾਂ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ 25 ਸਾਲ ਤੋਂ ਕੋਈ ਖੋਜ ਹੀ ਨਹੀਂ ਹੋ ਰਹੀ, ਕੋਈ ਉੱਥੇ ਡਾਕਟਰ ਨਹੀਂ ਚਾਹੀਦਾ। ਉਹਦੇ ਵਿੱਚ ਵੀ ਪੋਲੀਟੀਕਲ ਦਖਲਅੰਦਾਜ਼ੀ ਬੇਸਬਬੀ ਹੋਈ ਪਈ। ਉਹਨੂੰ ਉਹ ਅਦਾਰੇ ਨੂੰ ਬਣਾਇਆ ਰਿਹਾ, ਪੋਲੀਟਿਕਸ ਬਣਾ ਕੇ ਉੱਥੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਜਦੋਂ ਕੋਈ ਉਹ ਇੱਕ ਰਿਸਰਚ ਸੈਂਟਰ ਹੈ। ਇਵੇਂ ਮੈਡੀਕਲ ਯੂਨੀਵਰਸਿਟੀ ਹੈ, ਉਹਦਾ ਬੁਰਾ ਹਾਲ ਹੈ, ਉੱਥੇ ਕੋਈ ਡਾਕਟਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਸਰਚ ਨਹੀਂ ਹੋ ਰਹੀ। ਇਸ ਤਰੀਕੇ ਨਾਲ ਜਿਹੜੀ ਐਜੂਕੇਸ਼ਨ ਪਾਲਿਸੀ ਹੈ ਉਹ ਤਾਂ ਹੋਣੀ ਚਾਹੀਦੀ ਸੀ ਬੱਚੇ ਨੂੰ ਮੁੱਢ ਤੋਂ ਹੀ ਸਿਖਾਏ। ਇੱਥੇ ਤਾਂ 18 ਸਾਲ ਦੇ ਬੱਚੇ ਨੂੰ ਜੋਬ ਮਿਲ ਜਾਂਦੀ ਹੈ, ਉਹ ਅਗਾਂਹ ਫਰਦਰ ਸਟੱਡੀ ਕਰਨੀ ਹੈ ਤਾਂ ਉਹ ਆਪਦਾ ਲੋਨ ਵੀ ਲੈ ਸਕਦਾ। ਉੱਥੇ ਕੋਈ ਲੋਨ ਦੀ ਪ੍ਰੋਵੀਜ਼ਨ ਨਹੀਂ ਸਾਡੇ ਕੋਲ। ਕੋਈ ਐਵੇਂ ਲੋਨ ਦੇ ਕੇ ਬੰਦੇ ਨੂੰ ਉਹਨੂੰ ਮਾਰਨ ਵਾਲੀ ਗੱਲ ਹੈ। ਜਾਂ ਤਾਂ ਉਹ ਹੋਵੇ ਨਾ ਵੀ ਬੰਦਾ ਉਹਨੂੰ ਲੋਨ ਦਿੱਤਾ ਹੈ, ਉਹ ਸਿਲੈਕਸ਼ਨ ਹੋ ਜੇ ਕਿਤੇ ਤਾਂ ਉਹ ਚੱਲ ਲੋਨ ਵਾਪਸ ਵੀ ਹੋ ਜਾਊਗਾ ਅਤੇ ਉਹਦਾ ਰੁਜ਼ਗਾਰ ਵੀ ਮਿਲ ਜੂਗਾ। ਲੋਨ ਲਵੇ ਕਿਸ ਵਾਸਤੇ, ਅਗਾਂਹ ਉਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਇੱਥੇ ਤਾਂ ਤੁਸੀਂ ਬੱਚੇ ਬਾਹਰ ਨਿਕਲ ਕੇ ਨਾਲ ਦੀ ਨਾਲ ਨੌਕਰੀਆਂ ਮਿਲ ਜਾਂਦੀਆਂ, ਮਾੜੀ ਮਿਲੇ ਚੰਗੀ ਮਿਲੇ, ਉੱਥੇ ਤਾਂ ਮਾੜੀ ਵੀ ਨਹੀਂ ਮਿਲਦੀ। ਬੱਚੇ ਜਿਹੜੇ ਪੜ੍ਹ ਲਿਖ ਜਾਂਦੇ ਆ ਉਹ ਡਿਸੇਬਲਡ ਹੋ ਜਾਂਦੇ ਆ, ਕੰਮ ਉਹ ਕਰ ਨਹੀਂ ਸਕਦੇ ਗੇ, ਫਿਰ ਉਹ ਵਾਈਟ ਕਾਲਰ ਜੋਬ ਭਾਲਦੇ ਆ, ਉੱਥੋਂ ਉਹ ਫਰਸਟ੍ਰੇਟ ਹੋ ਜਾਂਦੇ, ਕੁਛ ਨਸ਼ਿਆਂ 'ਚ ਚਲੇ ਜਾਂਦੇ ਆ, ਕੁਛ ਬਾਹਰ ਨਿਕਲ ਆ ਜਾਂਦੇ ਆ।
ਹੂੰ।
ਆਹ ਤਾਂ ਸਾਡੀ ਪਾਲਿਸੀ ਹੈ ਐਜੂਕੇਸ਼ਨ ਦੀ।
ਮੈਂ ਕਿਹਾ ਜਿਵੇਂ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਬਰਾੜ ਸਾਹਿਬ, ਪੰਜਾਬ ਦੇ ਵਿੱਚ ਇਸ ਟਾਈਮ ਜਿਹੜਾ ਡਰੱਗ ਦਾ ਜਿਵੇਂ ਕਹਿ ਲਾ ਵੀ ਬੋਲਬਾਲਾ ਉਹ ਵੀ ਕਾਫੀ ਹੱਦ ਤੱਕ ਵਧਿਆ ਹੋਇਆ, ਜਿਹਦੇ ਵਿੱਚ ਜਿਵੇਂ ਕਹਿ ਲਾ ਵੀ ਕਾਫੀ ਸਾਰਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾਈ ਸੀ ਤੇ ਵੱਡੇ ਵੱਡੇ ਬੰਦੇ ਇਹਨਾਂ ਨੇ ਫੜ ਕੇ ਅੰਦਰ ਵੀ ਕੀਤੇ ਹੋਏ ਆ। ਕੀ ਲੱਗਦੇ ਆ ਗਰਾਊਂਡ ਲੈਵਲ ਤੇ ਜਿਹੜੇ ਹਾਲਾਤ ਆ ਪੰਜਾਬ ਦੇ ਡਰੱਗ ਦੇ ਤੌਰ ਤੇ ਜੇ ਆਪਾਂ ਦੇਖਣਾ ਹੋਵੇ?
ਦੇਖੋ, ਮਾਸ ਲੈਵਲ 'ਤੇ ਜਿੰਨਾ ਚਿਰ ਤੁਸੀਂ ਕੋਈ ਇਹੋ ਜਿਹਾ ਵਿਕਲਪ ਨਹੀਂ ਕਰਦੇਗੇ ਜਿਸ ਨਾਲ, ਜਿਵੇਂ ਆਹ ਮੁੰਡਾ ਆਇਆ ਸੀ ਅੰਮ੍ਰਿਤਪਾਲ, ਇਹਨੇ ਬਿਠਾ ਕੇ ਬਹੁਤ ਲੋਕਾਂ ਨੂੰ ਸਮਝਾਇਆ, ਮੁੰਡਿਆਂ ਨੂੰ ਬੜਿਆਂ ਨੇ ਨਸ਼ਾ ਛੱਡਤਾ। ਇਹੋ ਜਿਹਾ ਤਾਂ ਵਿਕਲਪ ਹੈ ਹੀ ਨਹੀਂਗਾ। ਜਿਨ੍ਹਾਂ ਨਸ਼ਿਆਂ ਨੂੰ ਤੁਸੀਂ ਰੋਕਣ ਵਾਸਤੇ ਕਹਿੰਦੇ ਆ, ਉਹ ਤਾਂ ਖੁਦ ਨਸ਼ਾ ਵਿਕਾ ਰਹੇ ਪੁਲਿਸ ਵਾਲੇ ਤਾਂ। ਉਹ ਬੀਬੀ ਫੜੀ ਗਈ ਹੈ ਤੁਹਾਡੀ ਨਸ਼ਾ ਵੇਚਣ ਵਾਲੀ, ਹੋਰ ਬੰਦੇ ਫੜੇ ਗਏ ਆ ਪੁਲਿਸ ਵਾਲੇ। ਪੁਲਿਸ ਵਾਲੇ ਜੇ ਸਿੰਸੀਅਰ ਹੋਣ ਤਾਂ ਨਸ਼ਾ ਵਿਕ ਹੀ ਨਹੀਂ ਸਕਦਾ।
ਹੂੰ
ਜੇ ਨਸ਼ਾ ਵਿਕੂ ਨਾ ਤਾਂ ਫਿਰ ਖਾਊ ਕੌਣ? ਆਪੇ ਹਟ ਜੂਗਾ। ਰੌਲਾ ਤਾਂ ਇਹ ਹੈ ਵੀ ਬੱਚਿਆਂ ਤੱਕ, ਸਕੂਲ ਤੱਕ ਜਾ ਵੜਿਆ ਨਸ਼ਾ, ਪ੍ਰੋਪਰਟੀ ਵਾਲੇ 1% ਨਹੀਂ ਘਟਿਆ ਗਿਆ ਉੱਥੇ।
ਹੂੰ
ਕਿਉਂਕਿ ਉਹਨੂੰ ਤਾਂ ਇੱਕ ਨਸ਼ੇ ਨੂੰ ਇੱਕ ਬਿਜ਼ਨਸ ਬਣਾ ਲਿਆ। ਲੋਕ ਉਹ ਕਮਾਈ ਕਰੀ ਜਾਂਦੇ ਨਸ਼ਿਆਂ ਤੋਂ ਲਿਆ ਲਿਆ ਕੇ, ਕਰੋੜਾਂ ਰੁਪਈਆਂ ਦੀ ਹੀਰੋਇਨ ਜਿਹੜੀ ਆ ਉਹ ਫੜੀ ਜਾਂਦੀ ਹੈ, ਹਰ ਰੋਜ਼ ਫੜੀ ਜਾਂਦੀ ਹੈ। ਉਹ ਜਿਹੜੀ ਕੁਝ ਫੜੀ ਗਈ, ਜਿਹੜੀ ਨਹੀਂ ਫੜੀ ਗਈ ਉਹ ਲੋਕਾਂ 'ਚ ਵੰਡੀ ਗਈ। ਤਾਂ ਉਹਦੇ ਨਾਲ ਬਰਬਾਦੀ ਤਾਂ ਹੋਣੀ ਆ।
ਹੂੰ।
ਸਰਕਾਰ ਵੀ ਉਹਦੇ ਵਿੱਚ ਹਿੱਸੇਦਾਰ ਆ। ਸਰਕਾਰ ਨੂੰ ਜੇ ਇੰਨੀ ਸਖਤੀ ਕਰੇ ਤਾਂ ਕਿ ਮਜਾਲ ਕੇ ਇਹ ਕਾਰਨ ਬਣ ਜਾਣ ਕਿ ਲੋਕੀ ਨਸ਼ਾ ਵੇਚਣ। ਨਸ਼ਾ ਵੇਚਣ ਵਾਲਿਆਂ ਦਾ ਪੁਲਿਸ ਵਾਲਿਆਂ ਨੂੰ ਔਰ ਲੋਕਾਂ ਨੂੰ ਆਮ ਪਤਾ ਹੈ, ਲੇਕਿਨ ਲੋਕ ਉਹ ਅੱਗੇ ਨਹੀਂ ਲੱਗਦੇ। ਸਾਡੇ ਏਰੀਏ 'ਚ ਹੀ ਸਾਦਕ 'ਚੋਂ ਇੱਕ ਮੁੰਡੇ ਨੇ ਅੱਗੇ ਲੱਗ ਕੇ ਲਿਆ ਸੀ, ਰਾਤ ਨੂੰ ਆਏ ਉਹਨੂੰ ਗੋਲੀ ਮਾਰ ਕੇ ਮਾਰ ਗਏ। ਪੁਲਿਸ ਨੇ ਕੀ ਕੀਤਾ? ਅਣਪਛਾਤੇ ਬੰਦਿਆਂ 'ਤੇ ਪਰਚਾ ਦਰਜ ਕਰ ਦਿੱਤਾ, ਨਾ ਕੋਈ ਪੁਲਿਸ। ਮਤਲਬ ਸਿਸਟਮ ਇਹ ਹੈ, ਫਿਰ ਲੋਕ ਡਰ ਗਏ। ਲੋਕਾਂ ਦੇ ਖਸਮਾਂ ਨੂੰ ਕਹੋ ਆਪਦੀ ਜਾਨ ਬਚਾਓ, ਆਪਦੇ ਬੱਚੇ ਬਚਾਓ, ਸਾਨੂੰ ਕੀ ਲੋੜ ਹੈ ਕਿਸੇ ਨੂੰ ਫੜਾਉਣ ਦੀ। ਇਹੋ ਜਿਹਾ ਸਹਿਯੋਗ ਸਰਕਾਰ ਨਹੀਂ ਦੇ ਰਹੀ, ਪੁਲਿਸ ਨਹੀਂ ਦੇ ਰਹੀ, ਔਰ ਪੁਲਿਸ ਨੂੰ ਸਾਰਾ ਪਤਾ ਹੈ। ਹਾਂਜੀ,
ਮੈਂ ਕਿਹਾ ਜਿਹੜੀ ਗੁੰਡਾਗਰਦੀ ਆ ਪੰਜਾਬ ਦੇ ਵਿੱਚ, ਉਹ ਵੀ ਇਸ ਟਾਈਮ ਫਰੌਤੀਆਂ ਮੰਗਣੀਆਂ ਤੇ ਜਾਂ ਇਦਾਂ ਦੇ ਡਰੱਗ ਦੇ ਧੰਦਿਆਂ ਦੇ ਵਿੱਚ ਇਨਵੋਲਵ ਹੋਣਾ, ਫਿਰ ਪੁਲਿਸ ਦੁਆਰਾ ਝੂਠੇ ਸੱਚੇ ਐਨਕਾਊਂਟਰ ਕਰਨੇ, ਤੇ ਜਿਵੇਂ ਕਹਿ ਲਓ ਵੀ ਇਹ ਪੰਜਾਬ ਨੂੰ ਕਿਹੜੇ ਪਾਸੇ ਵੱਲੋਂ ਲੈ ਕੇ ਜਾ ਰਹੀ ਜਿਹੜੀ ਨਵੀਂ ਲਹਿਰ ਤੁਰੀ ਹੋਈ ਹੈ ਇਹ?
ਇਹ ਦੇਖੋ, ਇਹਨੇ ਜਮਾਂ ਬਰਬਾਦ ਕਰ ਦੇਣਾ ਪੰਜਾਬ। ਜਿਹੜੇ ਟੈਲੈਂਟਡ ਚੰਗੇ ਸਿਆਣੇ ਬੰਦੇ ਹੈ ਉਹ ਤਾਂ ਚੁੱਪ ਕਰਕੇ ਘਰੇ ਬਹਿ ਗਏ। ਜਿਹੜੇ ਚੰਗੇ ਮੁੰਡੇ ਸੀ, ਨੌਜਵਾਨ ਬੰਦੇ ਸੀ, ਉਹ ਛੱਡ ਕੇ ਇੱਥੋਂ ਨਿਕਲ ਗਏ। ਇਸੇ ਕਰਕੇ ਕਿ ਉੱਥੇ ਜਿਹੜਾ ਪੋਲੀਟੀਕਲ ਇਨਫਰਾਸਟਰਕਚਰ ਹੈ ਉਹ ਐਡਾ ਬੁਰੀ ਤਰ੍ਹਾਂ ਮਾੜਾ ਹੋ ਗਿਆ ਹੈ ਕਿ ਉਹ ਆਂਹਦਾ ਵੀ ਤੂੰ ਕੋਈ ਨਹੀਂ, ਮੇਰੀ ਸ਼ੈਲਟਰ 'ਚ ਆ ਜਾ। ਔਰ ਉਹ ਇੱਕ MLA ਹੈ, MLA ਦਾ ਕਾਨੂੰਨ ਕੀ ਹੈ? ਉਹਨੇ ਕਾਨੂੰਨ ਬਣਾਉਣਾ, ਲੋਕਾਂ ਨੂੰ ਪੁੱਛ ਕੇ ਵੀ ਦੱਸੋ ਸਾਡੀਆਂ ਲੋੜਾਂ ਕੀ ਹੈ, ਉਸ ਅਨੁਸਾਰ ਅਸੀਂ ਕਾਨੂੰਨ ਬਣਾਈਏ। ਉਹ ਤਾਂ ਉੱਥੇ ਐਡਮਿਨਿਸਟ੍ਰੇਸ਼ਨ ਕਰ ਰਿਹਾ, ਉਹ ਤਾਂ DC ਤੋਂ ਲੱਗ ਕੇ ਥੱਲੇ ਤੱਕ ਜਿੰਨੇ ਹੈ ਸਾਰੇ MLA ਦੇ ਅੰਡਰ ਬਣਾਏ, ਇਹੋ ਜਿਹਾ ਸਟਰਕਚਰ ਬਣਿਆ ਹੋਇਆ ਤੇ MLA ਗਾਂਹ ਨਸ਼ਾ ਵਿਕਾਉਂਦਾ, ਪੁਲਿਸ ਵਾਲੇ ਉਹਦੇ ਨਾਲ ਸਾਥ ਦਿੰਦੇ ਆ, ਪੈਸੇ ਕਮਾਉਂਦੇ ਆ ਤੇ ਲੋਕ ਬਰਬਾਦ ਹੋ ਰਹੇ।
ਹੂੰ। ਇਹਦਾ ਮਤਲਬ ਤਾਣੀ ਉਲਝੀ ਹੋਈ ਆ। ਬਿਲਕੁਲ ਬਿਲਕੁਲ। ਨਾਲ ਦੀ ਨਾਲ।
ਬਹੁਤ ਜ਼ਿਆਦਾ ਉਲਝ ਗਿਆ ਜੀ, ਬਹੁਤ ਜ਼ਿਆਦਾ। ਇਹ ਤਾਂ ਕੋਈ ਜਿਵੇਂ ਗੁਰੂ ਗੋਬਿੰਦ ਸਿੰਘ ਆਂਹਦੇ, ਕੋਈ ਸੂਰਮਾ ਉੱਠੇ, ਕੋਈ ਮੁੱਖ ਮੰਤਰੀ ਇਹੋ ਜਿਹਾ ਬਣੇ ਜਿਹੜਾ ਇਹ ਆਖੇ ਵੀ ਮੈਂ ਇਦੋਂ ਮੁੜ ਕੇ ਮਰਨਾ ਹੀ ਆ, ਬਣਨਾ ਨਹੀਂ, ਤੇ ਮੈਂ ਇਹ ਖਤਮ ਕਰਨਾ, ਤੇ ਖਤਮ ਵੀ ਹੋ ਜਾਊਗਾ।
ਸਿਰ ਤਲੀ ਤੇ ਧਰ ਕੇ ਨਾ ਭਗਤ ਸਿੰਘ ਹੋਣਾਂ ਨੂੰ ਉਹ ਕਹਿ ਦੇ ਵੀ ਮੈਂ ਨਾ ਮੁੜ ਕੇ ਮੁੱਖ ਮੰਤਰੀ ਬਣਨਾ, ਲੇਕਿਨ ਮੈਂ ਇਹ ਸੁਧਾਰ ਦੇਣਾ, ਭਾਵੇਂ ਮੈਨੂੰ ਕੋਈ ਮਾਰ ਦੇਵੇ, ਤਾਂ ਫਿਰ ਇਹ ਕੰਮ ਹੋ ਸਕਦਾ।
ਤੇ ਬਰਾੜ ਸਾਹਿਬ, ਜਿਵੇਂ
ਉਹ ਤਾਂ ਆਂਹਦੇ ਆ ਵੀ ਤੁਸੀਂ ਪੈਸੇ ਇਕੱਠੇ ਕਰੋ, ਪਾਰਟੀ ਫੰਡ ਇਕੱਠਾ ਕਰੋ। ਆਹ ਹੁਣ ਜਿਹੜੀ ਆਹ ਲੈਂਡ ਪੂਲਿੰਗ ਹੋ ਗਈ ਹੈ, ਪਾਰਟੀ ਫੰਡ ਇਕੱਠਾ ਕਰਨ ਵਾਸਤੇ 4 ਲੱਖ ਕਰੋੜ ਰੁਪਈਆ। ਇਸ ਤਰ੍ਹਾਂ ਦੇ ਤਾਂ ਇਹ ਸਿਸਟਮ ਬਣਾ ਰਹੇ ਆ ਸਾਰਾ। ਸ਼ਰਮ ਨਹੀਂ ਆਉਂਦੀ ਕਿ ਜੱਟਾਂ ਦੇ ਮੁੰਡੇ ਸਾਰੇ MLA ਆ ਤੇ ਈਵਨ then ਇੱਕ ਵੀ ਬਿਆਨ ਨਹੀਂ ਆਇਆ ਕਿਸੇ ਇੱਕ MLA ਦਾ ਹੁਣ ਤੱਕ ਵੀ ਆਹ ਕੀ ਹੋ ਰਿਹਾ। ਨੀਵੀਂ ਪਾ ਕੇ ਗਧਿਆਂ ਵਾਂਗੂ ਬੈਠੇ ਆ ਸਾਰੇ। ਇਹ ਥੋੜ੍ਹਾ ਹੁੰਦਾ ਵੀ ਕਿ ਕਿਸੇ ਮੁਲਕ ਨੂੰ, ਕਿਸੇ ਮੁਲਕ ਦਾ ਨੁਕਸਾਨ ਹੁੰਦਾ ਹੋਵੇ ਤੇ ਮੁਲਕ ਦੇ ਮਾਲਕ ਜਿਹੜੇ ਆ ਉਹ ਚੁੱਪ ਕਰਕੇ, ਜਿਹੜੇ ਮਾਲਕ ਬਣੇ ਬੈਠੇ ਆ, ਪ੍ਰਬੰਧਕ ਹੈਗੇ ਆ ਜਿਹੜੇ, ਉਹ ਧਿਆਨ ਹੀ ਨਾ ਦੇਣ।
ਦਿੱਲੀ ਵਾਲਿਆਂ ਦਾ ਮੇਰਾ ਖਿਆਲ ਦਿੱਲੀ ਦਾ ਦਬਾਅ ਹੀ ਇਹਨਾਂ ਦੇ ਉੱਤੇ ਇੰਨਾ ਜ਼ਿਆਦਾ ਆ, ਜਿਹੜੇ ਤਾਂ ਹੈਗੇ ਜਿਵੇਂ ਕਹਿ ਲਾ ਵੀ ਇਹਨਾਂ ਦੀਆਂ ਚਾਦਰਾਂ ਝਾੜਨ ਵਾਲੇ, ਉਹਨਾਂ ਨੂੰ ਤਾਂ ਇਹ ਮੂਹਰੇ ਲਾਉਂਦੇ ਆ, ਜਿਹੜਾ ਕੋਈ ਮੂਹਰੋਂ ਸਵਾਲ ਜਵਾਬ ਕਰਦਾ ਉਹਨੂੰ ਫਿਰ ਇਹ ਦਬਾ ਕੇ ਰੱਖਦੇ ਆ, ਜਿਹਦਾ ਕਰਕੇ ਕੋਈ ਬੋਲ ਕੇ ਰਾਜੀ ਨਹੀਂ ਇਸ ਮਸਲੇ ਦੇ ਉੱਤੇ ਮੇਰਾ ਖਿਆਲ।
ਦੇਖੋ ਜੀ, ਇਹ ਪਾਰਟੀ ਉਹਨਾਂ ਪਾਰਟੀਆਂ ਵਰਗੀ ਬਣ ਗਈ ਹੈ, ਕੋਈ ਫਰਕ ਨਹੀਂ ਗਾ। ਉਹਨਾਂ ਪਾਰਟੀਆਂ 'ਚੋਂ ਹੀ ਬੰਦੇ ਆ ਗਏ ਆ। ਹੁਣ ਜਿਹੜੀਆਂ ਜਿੰਨੀਆਂ ਜਿਮਨੀ ਚੋਣਾਂ ਹੋਈਆਂ ਹੈ, ਜਲੰਧਰ 'ਚ BJP 'ਚੋਂ ਬੰਦਾ ਆਇਆ, ਇੱਥੇ ਗਿੱਦੜਬਾਹੇ akalidal 'ਚੋਂ ਆਇਆ, ਹਾਂਜੀ। ਹੁਣ ਫਿਰ akalidal ਦੇ ਬੰਦੇ ਨੂੰ ਤਰਨ ਤਾਰਨ ਦੇ ਨੂੰ ਟਿਕਟ ਦੇ ਰਹੇ ਹੈ, ਹਾਂਜੀ। ਇਹ ਜਿਹੜੇ ਉਹ ਬੰਦੇ ਆ ਜਿਹੜੇ ਲੋਕਾਂ ਨੇ ਨਕਾਰੇ ਹੋਏ ਆ, ਉਹਨਾਂ ਬੰਦਿਆਂ ਨੂੰ ਲੈ ਕੇ ਤਾਂ ਇਹ ਪਾਰਟੀ ਫਿਰ ਹੁਣ ਦੁਬਾਰਾ ਚੱਲ ਰਹੀ ਹੈ। ਤੇ ਫਿਰ ਉਸ ਪਾਰਟੀ ਨੂੰ ਫਰਕ ਥੋੜ੍ਹਾ ਰਿਹਾ। ਜਿਹੜੇ ਬੰਦੇ ਇਹਦੇ 'ਚ ਕੰਮ ਕਰਨ ਵਾਲੇ ਸੀ ਉਹ ਤਾਂ ਨਿਕਲ ਗਏ ਸਾਰੇ, ਉਹ ਤਾਂ ਛੱਡ ਗਏ ਇਸ ਪਾਰਟੀ ਨੂੰ, ਕਿਉਂਕਿ ਇਹਦੇ ਤਾਂ ਪ੍ਰਿੰਸੀਪਲ ਲੁੱਟਣ ਦੇ ਹੈ। ਸਾਡੇ ਪ੍ਰਿੰਸੀਪਲ ਸੀਗੇ ਕਿ ਇਹਨੂੰ ਡਿਵੈਲਪ ਕਰਨਾ ਸੀ ਪੰਜਾਬ ਨੂੰ, ਤੇ ਪੰਜਾਬ ਡਿਵੈਲਪ ਤਾਂ ਹੋ ਨਹੀਂ ਰਿਹਾ, ਪੰਜਾਬ ਤਾਂ ਗਰਕ ਰਿਹਾ।
ਨਾ।
ਇਹਦੇ ਵਾਸਤੇ ਕੋਈ ਨਾ ਕੋਈ ਉਹੋ ਜਿਹਾ ਕੋਈ ਸੂਰਮਾ ਉੱਠੇ ਤਾਂ ਕੋਈ ਕਲਿਆਣ ਹੋ ਸਕਦਾ, ਅਦਰਵਾਈਜ਼ ਬੜਾ ਹੀ ਮੁਸ਼ਕਲ ਹੈ, ਬੜਾ ਤਰਾਸਦੀ ਹੈ ਪੰਜਾਬ ਦੀ ਸਾਡੇ ਵਾਸਤੇ।
ਤੇ ਆਪਣਾ ਬਰਾੜ ਸਾਹਿਬ, ਮੈਂ ਕਹਿੰਦਾ ਥੋੜ੍ਹੀ ਜਿਹੀ ਆਪਾਂ ਪੰਜਾਬ ਦੇ ਹੈਲਥ ਕੇਅਰ ਦੀ ਵੀ ਗੱਲ ਕਰ ਲਈਏ, ਕਿਉਂਕਿ ਮਾਨ ਸਾਹਿਬ ਹੁਣਾਂ ਨੇ ਉੱਥੇ ਮੁਹੱਲਾ ਕਲੀਨਿਕਾਂ ਬਣਾਉਣ ਦਾ ਬੀੜਾ ਚੱਕਿਆ ਸੀ, ਕਹਿੰਦੇ ਵੀ ਅਸੀਂ ਸਾਰਾ ਕੁਝ ਮੁਫਤ ਕਰਾਂਗੇ, ਜਿਹੜੀ ਲੁੱਟ ਹੋ ਰਹੀ ਆ ਉਹਨੂੰ ਅਸੀਂ ਬੰਦ ਕਰਾਂਗੇ ਫਾਰਮੇਸੀਆਂ ਵੱਲੋਂ, ਡਾਕਟਰੀ ਮਹਿਕਮੇ ਵੱਲੋਂ ਜਾਂ ਵੱਡੇ ਹਸਪਤਾਲਾਂ ਵੱਲੋਂ, ਤੇ ਕੋਈ ਬਦਲਾਅ ਦੇਖਣ ਨੂੰ ਮਿਲਿਆ ਕੋਈ ਮੁਹੱਲਾ ਕਲੀਨਿਕਾਂ ਦਾ?
ਮੁਹੱਲਾ ਕਲੀਨਿਕ ਦਾ ਕੋਈ ਬਦਲਾਅ ਨਹੀਂ, ਕੁਛ ਨਹੀਂ ਹੋ ਰਿਹਾ ਗਾ, ਫਰਜ਼ੀ ਸਾਰਾ ਕੁਝ ਹੋ ਰਿਹਾ, ਫਰਜ਼ੀ ਉੱਥੇ ਐਂਟਰੀਆਂ ਹੋ ਰਹੀਆਂ ਵੀ ਅੱਜ, ਕਿਉਂਕਿ ਡਾਕਟਰ ਨੂੰ ਉਹ ਪੈਸੇ 50 ਰੁਪਈਏ ਦੇ ਲੱਗ ਹਿਸਾਬ ਨਾਲ ਦੇ ਰਹੇ ਹੈ ਇੱਕ ਜਿਹੜਾ ਪੇਸ਼ੈਂਟ ਹੈ, ਤੇ ਉਹ ਪੇਸ਼ੈਂਟ ਐਂਟਰੀਆਂ ਕਰੀ ਜਾਂਦੇ, ਐਂਟਰੀਆਂ ਜਾਅਲੀ ਐਂਟਰੀਆਂ ਹੋ ਹੋ ਕੇ ਦਸਤਖਤ, ਅੱਗੇ ਫਰਾਡ ਫੜਿਆ ਗਿਆ। ਇਸ ਤਰੀਕੇ ਨਾਲ ਉਹ ਅਗਲਾ ਆਪਦੀ ਤਨਖਾਹ ਲਈ ਜਾਂਦਾ, ਨਾ ਕੁਝ ਬਣਦਾ ਨਾ ਕਰਦਾ। ਚੰਗਾ ਭਲਾ ਸਿਸਟਮ ਸੀਗਾ, ਉਹ ਸਿਸਟਮ ਨੂੰ ਵੀ ਖਰਾਬ ਕਰ ਲਿਆ ਪਹਿਲੇ ਨੂੰ। ਈਵਨ ਹੋਣਾ ਤਾਂ ਇਹ ਚਾਹੀਦਾ ਹੈ ਕਿ ਇੱਕ ਹੋਣਾ ਇਹ ਚਾਹੀਦਾ ਹੈ ਕਿ ਜੇ ਹੈਲਥ ਸਿਸਟਮ ਨੂੰ ਠੀਕ ਕਰਨਾ ਹੈ ਤਾਂ ਕਲਸਟਰ ਸਿਸਟਮ ਚਾਹੀਦਾ ਹੈ।
ਹੂੰ।
ਤਿੰਨਾਂ ਪਿੰਡਾਂ ਦੇ ਕਲਸਟਰ ਬਣਾ ਕੇ ਉੱਥੇ ਛੋਟਾ ਹਸਪਤਾਲ ਹੋਣਾ ਚਾਹੀਦਾ। 10 ਪਿੰਡਾਂ ਦੇ ਕਲਸਟਰ ਬਣੇ ਹੋਏ ਆ ਜਿਹੜੇ ਸਿਵਲ ਹਸਪਤਾਲ ਤੋਂ ਉਦੋਂ ਛੋਟੇ ਹਸਪਤਾਲ ਆ ਜਿਹੜੇ ਆਪਣੇ ਜਿਹੜੇ ਉਹਨੂੰ ਕਹਿ ਲਓ ਵੀ ਵੱਡੇ ਕਸਬੇ ਆ, ਉਹਨਾਂ ਕਸਬਿਆਂ ਦੇ ਵਿੱਚ ਉਹ ਹੈਗੇ ਆ, ਉਹਨਾਂ ਕਸਬਿਆਂ ਨੂੰ 10-10 ਪਿੰਡ ਅਟੈਚ ਹੈ। ਉਹ ਕਲਸਟਰ, ਉਹਦੇ ਉੱਤੇ ਕੋਈ MD doctor ਰੱਖੇ ਜਾਣ, MBBS doctor ਤਿੰਨਾਂ ਪਿੰਡਾਂ 'ਤੇ ਰੱਖਿਆ ਜਾਵੇ, ਇਵੇਂ ਸਿਵਲ ਹਸਪਤਾਲ ਬਣਾਏ ਜਾਣ। ਹੁਣ ਸਾਡੀ ਮੈਡੀਕਲ ਯੂਨੀਵਰਸਿਟੀ ਹੈ, ਸਾਡੀ ਮੈਡੀਕਲ ਯੂਨੀਵਰਸਿਟੀ ਜਿਹਦਾ ਸਿਰ ਦੁਖਦਾ ਉਹ ਵੀ ਯੂਨੀਵਰਸਿਟੀ 'ਚ ਬੈਠਾ, ਜਦੋਂ ਕਿ ਯੂਨੀਵਰਸਿਟੀ 'ਚ ਉਹ ਬੰਦਾ ਜਾਣਾ ਚਾਹੀਦਾ ਹੈ ਜਦੋਂ ਸਿਵਲ ਹਸਪਤਾਲ ਨੂੰ ਜਵਾਬ ਮਿਲ ਜਾਵੇ ਤਾਂ ਉਹ ਰਿਸਰਚ ਵਾਸਤੇ ਉੱਥੇ ਜਾਣਾ ਚਾਹੀਦਾ ਵੀ ਦੱਸੋ ਕੀ ਗੱਲ ਹੈ, ਵੀ ਜੋ ਕੁਛ ਅਸੀਂ ਕੁਛ ਕਰ ਲਿਆ ਪਰ ਬਚਿਆ ਨਹੀਂ ਹੈ। ਇਹ ਤਾਂ ਸਿਸਟਮ ਹੀ ਹੈ ਨਹੀਂ ਗਾ ਉੱਥੇ।
ਹੂੰ। ਤੇ
ਯੂਨੀਵਰਸਿਟੀ ਦਾ ਬੁਰਾ ਹਾਲ ਹੈ। ਯੂਨੀਵਰਸਿਟੀ ਦੇ ਵਿੱਚ ਮੁਲਾਜ਼ਮਾਂ ਉਹਨੂੰ ਮੁਲਾਜ਼ਮ ਵੀ ਰੋਜ਼ ਸਟ੍ਰਾਈਕ 'ਤੇ ਹੈ ਅਤੇ ਜਿਹੜੇ ਪ੍ਰੋਫੈਸਰ ਹੈ ਉਹਨਾਂ ਨੂੰ ਪੂਰੀਆਂ ਤਨਖਾਹਾਂ ਨਹੀਂ ਮਿਲਦੀਆਂ, ਉਹ ਛੱਡ ਕੇ ਪ੍ਰਾਈਵੇਟ ਜਿਹੜੇ ਆ ਡਾਕਟਰ ਉਹ ਜ਼ਿਆਦਾ ਪੈਸਾ ਕਮਾ ਰਹੇ ਆ, ਉਹ ਉੱਧਰ ਨੂੰ ਚੱਲ ਜਾਂਦੇ ਨੇ।
ਥੋੜ੍ਹੀ ਜਿਹੀ ਮੈਂ ਕਹਿੰਦਾ ਵੀ ਅੱਜ ਤੁਹਾਡਾ ਲਾਹਾ ਲੈ ਲਈਏ, ਤੁਸੀਂ ਬਹੁਤ ਚਿਰ ਪਿੱਛੋਂ ਸਾਡੇ ਕੋਲੇ ਆਏ ਹੋ, ਤੇ ਮੈਂ ਚਾਹੂੰਗਾ ਥੋੜ੍ਹਾ ਜਿਹਾ SYL ਦਾ ਮੁੱਦਾ ਵੀ ਸ਼ੋਅ, ਜਿਹੜਾ ਪਾਣੀਆਂ ਦਾ ਮੁੱਦਾ, ਉੱਥੇ ਪੰਜਾਬ ਦੇ ਪਾਣੀਆਂ ਦੀ ਗੱਲ ਕੋਈ ਨਹੀਂ ਕਰਦਾ, ਕਿੰਨੇ ਚਿਰ ਦੀ ਉਹਦੇ ਤੇ ਸਿਆਸਤ ਹੋ ਰਹੀ ਹੈਗੀ ਆ, ਉਹਦੇ ਬਾਰੇ ਵੀ ਥੋੜ੍ਹੀ ਜਿਹੀ ਮੈਂ ਕਹਿੰਦਾ ਗੱਲਬਾਤ ਤੁਸੀਂ ਜ਼ਰੂਰ ਕਰੋ ਵੀ ਉਹ ਕਿੱਧਰ ਨੂੰ ਜਾ ਰਿਹਾ।
SYL ਦਾ ਮਤਲਬ ਕੀ ਹੈ? ਪਹਿਲਾਂ ਤਾਂ ਸਤਲੁਜ ਯਮੁਨਾ ਲਿੰਕ ਹੈ SYL। Sutlej Yamuna ਇੱਕ ਲਿੰਕ ਬਣਾਉਣਾ ਸੀ, ਨਹਿਰ ਦਾ ਨਾਂ SYL ਹੈ। ਸਤਲੁਜ ਯਮੁਨਾ ਲਿੰਕ ਬਣਨਾ ਸੀ ਇਹ ਯਮੁਨਾ ਤੇ ਸਤਲੁਜ ਦਾ, ਵੀ ਜਿੱਥੇ ਪਾਣੀ ਦੀ ਨੈਸੈਸਿਟੀ ਉੱਥੇ ਪਾਣੀ ਮਿਲੇ। ਹੁਣ ਪੰਜਾਬ ਦਾ ਪਾਣੀ ਹਰਿਆਣਾ ਮੰਗੀ ਜਾਂਦਾ ਵੀ ਸਾਨੂੰ ਤਾਂ ਪਾਣੀ ਦੇ ਦਿਓ, ਤੇ ਜਿਹੜਾ ਯਮੁਨਾ ਦਾ ਪਾਣੀ ਆਉਣਾ ਹੈ ਉਹ ਪੰਜਾਬ ਨੂੰ ਦਿੱਤਾ ਨਹੀਂ ਜਾ ਰਿਹਾ। ਜਾਂ ਤਾਂ ਇਹਨੂੰ ਲਿੰਕ ਬਣਾਇਆ ਜਾਵੇ ਨਾ, ਜਿਵੇਂ ਇੱਕ ਪਾਈਪ ਜਾਂਦੀ ਆ, ਉਹਦੇ 'ਚ ਇਹਦੀ ਟੂਟੀਆਂ ਲੱਗ ਜਾਂਦੀਆਂ ਵੀ ਆਹ ਇੱਧਰ ਹਰਿਆਣੇ ਨੂੰ ਇੰਨੀਆਂ ਜਾਣਗੀਆਂ, ਪੰਜਾਬ ਨੂੰ ਇੰਨੀਆਂ ਜਾਣਗੀਆਂ, ਇਹ ਪਾਣੀ ਇਕੱਠਾ ਹੋ ਜਾਊਗਾ। ਸਤਲੁਜ ਯਮੁਨਾ SYL ਬਣਾਇਆ ਸੀ, ਸਤਲੁਜ ਯਮੁਨਾ ਲਿੰਕ, ਵੀ ਉੱਥੋਂ ਵੀ ਪਾਣੀ ਆਊਗਾ। ਉੱਥੋਂ ਤਾਂ ਉਹ ਉੱਥੋਂ ਤੱਕ ਤਾਂ ਜਾਣ ਵਾਲੀ ਗੱਲ ਹੀ ਨਹੀਂ ਗੀ। ਇਹ ਤਾਂ ਇਹ ਨਹਿਰ ਜਿਹੜੀ ਆ ਹਰਿਆਣੇ ਤੱਕ ਜਾਵੇ, ਸਾਨੂੰ ਪਾਣੀ ਮਿਲੇ। ਅਤੇ ਫਿਰ ਜਿਹੜਾ ਪਾਣੀ ਯਮੁਨਾ ਦਾ ਮਿਲਣਾ ਹੈ ਉਹ ਕਿਹਨੂੰ ਮਿਲੂਗਾ? ਉਹ ਪੰਜਾਬ ਦੇ ਜਿਹੜੇ ਸਾਡੇ ਖੁਸ਼ਕ ਏਰੀਆ ਹੈਗਾ ਹੈ, ਸਾਡਾ ਮਾਨਸਾ ਡਿਸਟ੍ਰਿਕਟ ਹੈ, ਬਠਿੰਡਾ ਡਿਸਟ੍ਰਿਕਟ ਹੈ, ਇਹਨਾਂ ਡਿਸਟ੍ਰਿਕਾਂ ਨੂੰ, ਬੁਢਲਾਡਾ ਹੈ, ਇਹਨਾਂ ਨੂੰ ਉਹ ਪਾਣੀ ਆ ਸਕਦਾ। ਹੁਣ ਕਿਉਂ ਨਹੀਂ ਉਹ ਪ੍ਰੋਵੀਜ਼ਨ ਦਿੰਦੇ ਵੀ ਅਸੀਂ ਤੁਹਾਨੂੰ ਕੱਢ ਕੇ ਦਿੰਦੇ ਹਾਂ, ਤੁਸੀਂ ਸਾਨੂੰ ਦਿਓ, ਜਿੰਨਾ ਪਾਣੀ ਤੁਸੀਂ ਵਰਤੋਗੇ ਉਨਾ ਪਾਣੀ ਅਸੀਂ ਤੁਹਾਡੇ ਕੋਲ ਲੈ ਲਾਂਗੇ। ਕਹਿੰਦੇ ਸਾਡਾ ਰਾਈਟ ਬਣਦਾ, ਰਾਈਟ ਤਾਂ ਬਣਦਾ ਨਹੀਂ ਗਾ।
ਹੂੰ।
ਰਿਪੇਰੀਅਨ ਐਕਟ ਅਧੀਨ ਜਿਸ ਦੇਸ਼ ਵਿੱਚੋਂ ਦਰਿਆ ਵਗਦਾ ਉਸ ਦੇਸ਼ ਦਾ ਉਹਦਾ ਰਾਈਟ ਹੈ, ਉਹ ਰਾਈਟ ਹੈ, ਉਹਨੂੰ ਦੇਵੇ ਨਾ ਦੇਵੇ। ਧੱਕੇ ਨਾਲ ਰਾਜਸਥਾਨ ਵਾਲਾ ਲਈ ਜਾਂਦੇ ਆ ਅਤੇ ਧੱਕੇ ਨਾਲ ਹੁਣ SYL ਹੈ, ਉਹ ਜਿਹੜਾ ਰਾਜਸਥਾਨ ਵਾਲਾ ਉਹਦਾ ਰਿਵਾਰਡ ਹੀ ਕੋਈ ਨਹੀਂ ਮਿਲਿਆ ਸਾਨੂੰ। 16 ਲੱਖ ਕਰੋੜ ਰੁਪਈਆ ਬਣਦਾ ਸਾਡਾ, 16 ਲੱਖ ਕਰੋੜ ਰਾਜਸਥਾਨ ਵੱਲ, 16 ਲੱਖ ਕਰੋੜ।
ਹੂੰ।
ਇਹ 2018 ਦੀ ਕੈਲਕੂਲੇਸ਼ਨ ਹੈ।
ਸਾਨੂੰ ਦਿੱਤਾ ਪੈਸਾ ਉਹਨਾਂ ਨੇ?
ਹੂੰ।
ਉੱਥੋਂ ਪੱਥਰ ਆਉਂਦਾ ਹੈ ਤੇ ਅਸੀਂ ਪੈਸਾ ਪੇ ਕਰਦੇ ਹਾਂ, ਸਾਡਾ ਪਾਣੀ ਜਾਂਦਾ ਫਰੀ ਜਾ ਰਿਹਾ।
ਨਹੀਂ, ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਏਦਾਂ ਦਾ ਕੋਈ।
ਫਿਰ ਕਲੇਮ ਆਉਂਦੇ ਆ ਵੀ ਪਿੱਛੋਂ ਪਾਣੀ ਆਉਂਦਾ ਜੀ, ਪਿੱਛੋਂ ਪਾਣੀ ਆਉਂਦਾ, ਪਿੱਛੇ ਬੰਦ ਕਰਕੇ ਤੁਸੀਂ ਬਾਹਰ ਕੱਢ ਦਿਓ ਨਹਿਰ, ਹਿਮਾਚਲ ਵਿੱਚ ਲੈ ਜਾਓ ਨਹਿਰਾਂ।
ਬਿਲਕੁਲ ਬਿਲਕੁਲ ਠੀਕ ਆ।
ਪਿੱਛੋਂ ਪਾਣੀ ਜਿਹੜਾ ਆ ਰਿਹਾ ਉਹ ਫਾਲਤੂ ਪਾਣੀ, ਵਧੀਆ ਪਾਣੀ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਆਉਂਦਾ।
ਹੂੰ।
ਅਸੀਂ ਉਹਨੂੰ ਮੈਨੇਜ ਕਰ ਲਿਆ, ਭਾਖੜਾ ਬਣਾ ਲਿਆ, ਨਹਿਰਾਂ ਬਣਾ ਲਈਆਂ, ਅਸੀਂ ਉਹਨੂੰ ਮੈਨੇਜ ਕਰਕੇ ਆਪਦਾ ਵਰਤ ਰਹੇ ਹਾਂ।
ਹੂੰ।
ਤੁਸੀਂ ਆਨੇ ਇਹਦੇ ਚੋਂ ਸਾਡਾ ਰਾਈਟ ਬਣਦਾ, ਮੱਲੋ ਮੱਲੀ ਤੁਸੀਂ ਲਈ ਜਾਂਦੇ ਆ। ਸੀਐਮ ਜਿਹੜੇ ਡਰਾਮਾ ਕਰਦੇ ਆ, ਕੱਲ੍ਹ ਪਰਸੋਂ ਮੀਟਿੰਗ ਹੋਈ ਹੈ, ਹੁਣ ਫਿਰ 13 ਤੋਂ ਪਹਿਲਾਂ ਮੀਟਿੰਗ ਹੋ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ।
13 ਨੂੰ ਸੁਪਰੀਮ ਕੋਰਟ ਦਾ ਆਰਡਰ ਹੈ, ਪਤਾ ਨਹੀਂ ਕੀ ਆਰਡਰ ਆਉਣੇ ਆ। ਮਤਲਬ ਮੀਟਿੰਗਾਂ ਕਰ ਕਰਕੇ ਆਪਦਾ ਆਪਦਾ ਰਾਜਨੀਤੀ ਜਿੰਨੀ ਜਦੋਂ ਦੀ SYL ਬਣੀ ਆ, ਸਿਰਫ ਰਾਜਨੀਤੀ ਹੋ ਰਹੀ ਹੈ।
ਬਿਲਕੁਲ ਬਿਲਕੁਲ।
ਜਦੋਂ ਇਲੈਕਸ਼ਨ ਨੇੜੇ ਆ ਜਾਂਦਾ, ਉੱਧਰਲੇ ਉੱਧਰ ਰੌਲਾ ਪਾਈ ਜਾਂਦੇ, ਇੱਧਰਲੇ ਇੱਧਰ ਰੌਲਾ, ਹੋਣਾ ਕੁਛ ਨਹੀਂ।
ਤੇ ਥੋੜਾ ਜਿਹਾ ਤੁਸੀਂ ਅਕਾਲ ਤਖਤ ਦੇ ਉੱਤੇ, ਜਿਵੇਂ ਅੱਜ ਕੱਲ੍ਹ ਲੋਕਾਂ ਨੇ ਮਜ਼ਾਕ ਬਣਾਇਆ ਹੋਇਆ, ਚਾਹੇ ਉਹ ਕੋਈ ਸਿਆਸੀ ਲੀਡਰ ਆ, ਚਾਹੇ ਕੋਈ ਸਿਆਸੀ ਪਾਰਟੀ ਆ, ਮੈਂ ਚਾਹੂੰਗਾ ਦੋਹੇ ਕੁਐਸਚਨ ਇਕੱਠੇ ਕਰ ਦਿਓ। ਇੱਕ ਤਾਂ ਅਕਾਲ ਤਖਤ ਦੀ ਮਰਿਆਦਾ ਸਾਡੀ ਕਿੱਧਰ ਨੂੰ ਜਾ ਰਹੀ ਹੈ ਤੇ ਦੂਸਰਾ ਅਕਾਲੀ ਦਲ ਦਾ ਭਵਿੱਖ ਕੀ ਹੋਊਗਾ?
ਦੇਖੋ, ਅਕਾਲ ਤਖਤ ਦੀ ਮਰਿਆਦਾ ਜਿਹੜੀ ਉਹ ਇਸ ਕਰਕੇ ਬਹਾਲ ਕੀਤੀ ਸੀ ਕਿ ਰਾਜਨੀਤੀ ਉੱਤੇ ਧਰਮ ਦਾ ਕਬਜ਼ਾ ਰਹੂਗਾ, ਧਰਮ ਡਾਇਰੈਕਸ਼ਨ ਦੇਊਗਾ ਰਾਜਨੀਤੀ ਨੂੰ। ਤੇ ਰਾਜਨੀਤੀ ਜਿਸ ਤਰੀਕੇ ਨਾਲ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਦਿੱਤੀ ਸੀ, ਉਹ ਮਹਾਰਾਜਾ ਸੀ ਸਾਰਾ ਕਿੱਡੇ ਵੱਡੀ ਸਲਤਨਤ ਦਾ, ਲੇਕਿਨ ਉਹ ਮੰਨਦਾ ਸੀਗਾ ਵੀ ਇਹ ਜਿਹੜਾ ਅਕਾਲ ਤਖਤ ਹੈ ਮੇਰੇ ਨਾਲੋਂ ਸੁਪਰੀਮ ਹੈ। ਹੁਣ ਇਹ ਸੁਪਰੀਮ ਤਾਂ ਮੰਨ ਨਹੀਂ ਰਹੇ।
ਹੂੰ।
ਇਹ ਕਹਿੰਦੇ ਅਕਾਲ ਤਖਤ ਤੇ ਜੋ ਇੱਕ ਇਨਸਾਨ ਨੂੰ ਬਿਠਾਉਂਦੇ ਆ, ਅਕਾਲ ਤਖਤ ਦੇ ਜਥੇਦਾਰ ਨੂੰ ਬਿਠਾਉਂਦੇ ਆ, ਉਹ ਤਾਂ ਅਸੀਂ ਚੁਣਦੇ ਆ, ਤੇ ਮਾੜਾ ਚੁਣ ਕੇ ਭੇਜ ਦੇਣਗੇ ਤਾਂ ਮਾੜੇ ਬਿਆਨ ਲਈ ਜਾਊਗਾ ਫਿਰ। ਆਈ ਨਾ ਸਮਝ? ਹੋਇਆ ਕੀ ਹੈ ਆ ਕਿੱਥੇ ਪਿੱਛੇ ਜੇ ਕੀ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਵੀ ਪੰਜ ਪ੍ਰਧਾਨੀ ਆਪਦੀ ਬਈ ਚਲਾਓ, ਚੰਗੇ ਬੰਦੇ ਲੈ ਕੇ ਭਰਤੀ ਕਰੋ। ਉਹਨਾਂ ਨੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਇਹ ਹੁਕਮ ਦਿੱਤਾ ਸੀਗਾ, ਅਕਾਲੀ ਦਲ ਬਾਦਲ ਨੇ ਉਹ ਜਥੇਦਾਰ ਹੀ ਬਦਲਤਾ, SGPC ਨੇ ਉੱਥੇ ਨਵਾਂ ਲਾਤਾ। ਉਹ ਨਵੇਂ ਨੇ ਆ ਕੇ ਹੁਣ 3-4 ਦਿਨ ਹੋ ਗਏ ਬਿਆਨ ਦਿੱਤਾ ਵੀ ਉਹ ਇਹ ਕਮੇਟੀ ਕਮੂਟੀ ਕੋਈ ਨਹੀਂ। ਤੇ ਕੀ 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 ਅਕਾਲ ਤਖਤ ਦੀ ਮਰਿਆਦਾ ਰਹਿ ਗਈ? ਕੀ ਲੋਕਾਂ ਦਾ ਵਿਸ਼ਵਾਸ ਰਹਿ ਗਿਆ ਅਕਾਲ ਤਖਤ ਤੇ? ਕੀ ਉਹਦੇ ਪ੍ਰਿੰਸੀਪਲ ਜਿਹੜੇ ਪਿੱਛੋਂ ਤੁਰੇ ਆਉਂਦੇ ਆ? ਜਿਸ ਬੰਦੇ ਨੇ ਕਿਹਾ ਵੀ ਭਾਈ ਤੁਸੀਂ ਬਣਾਓ, ਮੋਨੇ ਬੰਦੇ ਕੋਈ ਨਹੀਂ ਚਾਹੀਦੇ, ਗੁਰਸਿੱਖ ਬੰਦੇ, ਵਧੀਆ ਬੰਦੇ ਇੱਕ SGPC ਵਿੱਚ ਭਰਤੀ ਕਰੀਏ ਆਪਾਂ, ਤੇ ਇਹਦੀ ਭਰਤੀ ਸ਼ੁਰੂ ਕਰੋ ਅਕਾਲੀ ਦਲ ਦੀ। ਅਕਾਲੀ ਦਲ ਤਾਂ ਇੱਕ ਬਿਜ਼ਨਸ ਸਿਸਟਮ ਬਣਾਇਆ ਹੋਇਆ, ਹੁਣ ਉਵੇਂ ਮੁੜੀ ਆਉਂਦੀ ਆ SGPC ਨੂੰ ਮੁੜੇ। ਹੁਣ ਦੱਸੋ ਕਿੱਥੇ ਲਿਖਿਆ ਹੋਇਆ ਹੈ ਕਿ 13-14 ਸਾਲ ਹੋ ਗਏ, 2011 ਤੋਂ ਬਾਅਦ SGPC ਦਾ ਇਲੈਕਸ਼ਨ ਹੀ ਨਹੀਂ ਹੋਇਆ। ਹਰ 5 ਸਾਲ ਬਾਅਦ ਸਾਰੇ ਇਲੈਕਸ਼ਨ ਹੁੰਦੇ ਆ, ਸਰਪੰਚ ਦਾ ਹੁੰਦਾ ਹੈ, ਚੇਅਰਮੈਨ ਦਾ, ਬਲਾਕ ਸੰਮਤੀ ਦਾ ਹੁੰਦਾ, ਜ਼ਿਲ੍ਹਾ ਪ੍ਰੀਸ਼ਦ ਦਾ ਹੁੰਦਾ, MLA ਦਾ ਹੁੰਦਾ, MP ਦਾ ਹੁੰਦਾ, ਸਰਕਾਰਾਂ ਬਣਦੀਆਂ ਹੈ ਜੀ।
ਹੂੰ।
ਤੇ 2011 ਤੋਂ ਬਾਅਦ 2025 ਆ ਗਈ, 14 ਸਾਲ ਹੋ ਗਏ, SGPC ਦਾ ਇਲੈਕਸ਼ਨ ਹੀ ਨਹੀਂ ਕਰਾਇਆ। ਉਹੀ ਬੰਦੇ ਆ, ਉਹੀ ਬੰਦੇ ਟੈਲੈਂਟ, ਹੋਰ ਕੋਈ ਬੰਦਾ ਹੀ ਨਹੀਂ ਜਮਾ ਪੈਦਾ ਹੋਇਆ।
ਹੂੰ।
ਮਤਲਬ ਸਰਕਾਰਾਂ ਵੀ ਇਹ ਕਰਵਾ ਕੇ ਰਾਜੀ ਹੈ, ਸਰਕਾਰਾਂ ਵੀ ਇਹ ਕਰਵਾ ਕੇ ਰਾਜੀ ਹੈ।
ਬਿਲਕੁਲ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਨਹੀਂ, ਸਰਕਾਰ ਉੱਤੇ ਗੌਰਮੈਂਟ ਬੈਠੀ ਆ, ਉਹਨੂੰ ਦਿਸਦਾ ਨਹੀਂ ਗਾ ਵੀ ਇਹਦੀ ਪੂਰਾ ਹੋ ਗਿਆ ਇਹਦਾ ਇਲੈਕਸ਼ਨ ਟਾਈਮ ਪੂਰਾ ਹੋ ਗਿਆ, ਇਹਦਾ ਇਲੈਕਸ਼ਨ ਕਰਾਈਏ। ਹਰ ਵੇਲੇ ਕਰਾਉਂਦੇ ਆ। ਹੁਣ ਫਿਰ ਮੈਨੂੰ ਕੋਈ ਕਹਿੰਦਾ ਇਲੈਕਸ਼ਨ ਆ ਜਾਣਾ, ਮੈਂ ਕਿਹਾ ਮਤਲਬ ਨਹੀਂ, 2027 ਤੋਂ ਬਾਅਦ ਇਲੈਕਸ਼ਨ ਦਾ ਫਿਰ ਬਹਾਨਾ ਹੋਊਗਾ, ਉਵੇਂ ਫਿਰ ਚਲੀ ਜਾਊਗਾ। ਤਾਂ ਸਿਰਫ ਅਕਾਲ ਤਖਤ ਦੀ ਮਰਿਆਦਾ ਇੱਕ ਸੰਭਾਲ ਰਹੇ ਜੀ।
ਤੇ ਅਖੀਰ ਦੇ ਵਿੱਚ ਆਪਣੇ ਕੋਲ ਟਾਈਮ ਲਗਭਗ ਬਰਾੜ ਸਾਹਿਬ ਸਮਾਪਤ ਹੋ ਗਿਆ, ਤੇ ਮੈਂ ਚਾਹੂੰਗਾ ਵੀ ਤੁਸੀਂ ਅਖੀਰ ਦੇ ਵਿੱਚ ਥੋੜਾ ਜਿਹਾ ਕੋਈ ਸੰਦੇਸ਼ ਸਾਡੀ ਨਵੀਂ ਪੀੜ੍ਹੀ ਨੂੰ, ਪ੍ਰਦੇਸ਼ਾਂ ਦੇ ਵਿੱਚ ਵਸਦੇ ਲੋਕਾਂ ਨੂੰ, ਜਾਂ ਵੀ ਪੰਜਾਬ ਨੂੰ ਦੁਬਾਰੇ ਫੇਰ ਕਿਵੇਂ ਰੰਗਲਾ ਪੰਜਾਬ ਬਣਾਇਆ ਜਾਵੇ, ਕਿਵੇਂ ਉਹਦੇ ਤਰੱਕੀ ਲਿਆਂਦੀ ਜਾਵੇ, ਥੋੜੀ ਜਿਹੀ ਗੱਲਬਾਤ ਉਹਦੀ ਗੱਲ ਕਰੋ ਜ਼ਰੂਰ ਅਖੀਰ ਦੇ ਵਿੱਚ।
ਦੇਖੋ, ਜਿੰਨੇ ਤੁਸੀਂ ਲੋਕ ਆ, ਤੁਸੀਂ ਕਾਨੂੰਨ ਦੇ ਵਿੱਚ ਵੱਸਦੇ ਆ, ਪੰਜਾਬ ਤੋਂ ਬਾਹਰ ਦੇ ਜਿੰਨੇ ਲੋਕ ਆ, ਕੋਈ ਕਾਨੂੰਨ ਦੀ ਉਲੰਘਣਾ ਨਹੀਂ ਹੁੰਦੀ। ਜੇ ਤਾਂ ਇਹੋ ਜਿਹੀ ਵਿਵਸਥਾ ਪੈਦਾ ਉੱਥੇ ਕੀਤੀ ਜਾਵੇ, ਕਾਨੂੰਨ ਦੀ ਵਿਵਸਥਾ ਪੈਦਾ ਕੀਤੀ ਜਾਵੇ ਕਿ ਰਾਜਨੀਤੀ ਦਾ ਕਾਨੂੰਨ ਦੇ ਵਿੱਚ ਇੰਨੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਤਾਂ ਉਹ ਕਾਨੂੰਨ ਲਾਗੂ ਹੋਊਗਾ ਤਾਂ ਲੋਕਾਂ ਨੂੰ ਜਸਟਿਸ ਮਿਲੂਗਾ, ਨਿਆਂ ਮਿਲੂਗਾ। ਉਹਦੇ ਨਾਲ ਨਾਲ ਹੀ ਹੈਗਾ ਕਿ ਜੇ ਡਿਵੈਲਪਮੈਂਟ ਚਾਹੁੰਦੇ ਹੋ ਤੁਸੀਂ, ਤਾਂ ਜਿਹੜੇ ਵਿਸ਼ਾ ਮਾਹਰ ਬੰਦੇ ਆ ਉਹਨਾਂ ਦੀਆਂ ਪ੍ਰੋਜੈਕਟ ਫਾਈਲਾਂ, ਪ੍ਰੋਜੈਕਟ ਰਿਪੋਰਟਾਂ ਤਿਆਰ ਕਰਕੇ ਉਹਨੂੰ ਸਰਕਾਰ ਇੰਪਲੀਮੈਂਟ ਕਰੇ ਤਾਂ ਡਿਵੈਲਪਮੈਂਟ ਹੋਊਗੀ। ਔਰ ਤੀਸਰਾ ਸਵੈ ਰੁਜ਼ਗਾਰ, ਜਿਹੜੀਆਂ ਪ੍ਰੋਜੈਕਟ ਰਿਪੋਰਟਾਂ ਬਣਦੀਆਂ ਉਹਨਾਂ ਪ੍ਰੋਜੈਕਟ ਰਿਪੋਰਟਾਂ 'ਤੇ ਇਹਨਾਂ ਬੱਚਿਆਂ ਨੂੰ ਸਵੈ ਰੁਜ਼ਗਾਰ ਦੇਣ ਦਾ ਜਿਹੜਾ ਵਿਵਸਥਾ ਉਹ ਪੈਦਾ ਕੀਤੀ ਜਾਵੇ, ਫਾਈਨਾਂਸ ਪੈਦਾ ਕੀਤਾ ਜਾਵੇ ਤਾਂ ਕਿ ਡਿਵੈਲਪਮੈਂਟ ਹੋਵੇ, ਇੰਪਲਾਇਮੈਂਟ ਮਿਲੇ ਅਤੇ ਡਿਸਟਰਬੈਂਸ ਜਿਹੜੀ ਪੰਜਾਬ 'ਚ ਹੁੰਦੀ ਹੈ ਉਹ ਖਤਮ ਹੋਵੇ।
ਬਰਾੜ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ।
ਇਹ ਕੁਛ ਕਰਨ ਦੀ ਲੋੜ ਹੈ।
ਹਾਂਜੀ ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਜੀ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਅਗਲੀ ਵਾਰੀ ਫੇਰ ਜਦੋਂ ਤੁਸੀਂ ਆਏ ਤਾਂ ਜ਼ਰੂਰ ਜਿਵੇਂ ਕਹਿੰਦੇ ਸਾਡੇ ਚੈਨਲ ਤੇ ਆਇਓ। ਤੇ ਤਦ ਤੱਕ ਦੇ ਲਈ ਦੋਸਤੋ ਦਿਓ ਇਜਾਜ਼ਤ। ਮੈਨੂੰ ਲੱਗਦਾ ਵੀ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਊਗਾ, ਤੇ ਨੈਕਸਟ ਵੀਕ ਫੇਰ ਕਿਸੇ ਨਵੀਂ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਂਗੇ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।